ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਪਾਰਟੀ ਪੰਜਾਬ ਦੇ ਨਾਲ ਤੇ ਅੱਜ ਗੱਲਬਾਤ ਕਰਾਂਗੇ ਕਿਸਾਨੀ ਅੰਦੋਲਨ ਦਾ ਸਤਾਰਵਾਂ ਦਿਨ ਸ਼ੁਰੂ ਹੋ ਚੁੱਕਿਆ ਹੈ ਤੇ ਅੱਜ ਸਵੇਰੇ ਹੀ ਇੱਕ ਚੰਗੀ ਖਬਰ ਮਿਲੀ ਸੀ ਕਿ ਸਰਕਾਰ ਦੇ ਵੱਲੋਂ ਜਿਹੜਾ ਹਰਿਆਣਾ ਉਹਦੇ ਉੱਤੇ ਜੋ ਕੁਝ ਗੋਲੀਬਾਰੀ ਹੋਈ ਸੀ ਖਨੌਰੀ ਬਾਰਡਰ ਦੇ ਉੱਤੇ, ਉਹਦੇ ਉੱਤੇ ਪਰਚਾ ਦਰਜ ਕਰ ਲਿਆ ਗਿਆ ਤੇ ਉਸ ਤੋਂ ਬਾਅਦ ਪੋਸਟਮਾਰਟਮ ਵੀ ਕੀਤਾ ਗਿਆ। ਪੋਸਟਮਾਰਟਮ ਬਾਅਦ ਹੋਣ ਤੋਂ ਬਾਅਦ ਜਿਹੜੀ ਸ਼ਹੀਦ ਸ਼ੁਭਕਰਨ ਦੀ ਮ੍ਰਿਤਕ ਦੇਹ ਸੀ ਉਸ ਨੂੰ ਖਨੌਰੀ ਬਾਰਡਰ ਤੇ ਉੱਤੇ ਲਿਜਾਇਆ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਜੱਦੀ ਪਿੰਡ ਬੱਲੋ ਵੱਲ ਰਵਾਨਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ। ਤੇ ਸਾਡੇ ਨਾਲ ਜੁੜ ਚੁੱਕੇ ਨੇ ਭਾਈ ਹਰਪ੍ਰੀਤ ਸਿੰਘ ਜੀ। ਭਾਈ ਸਾਹਿਬ, ਕਿਵੇਂ ਵੇਖਦੇ ਹੋ ਕਿ ਜੋ ਕੁਝ ਸ਼ੁਭ ਸ਼ੁਭਕਰਨ ਦਾ ਸੱਤ ਦਿਨਾਂ ਬਾਅਦ ਪੋਸਟਮਾਰਟਮ ਕੀਤਾ ਗਿਆ ਤੇ ਹੁਣ ਤੁਸੀਂ ਕਿਵੇਂ ਵੇਖਦੇ ਹੋ ਕਿ ਜਦੋਂ ਉਹਨਾਂ ਅੰਤਿਮ ਸੰਸਕਾਰ ਹੋਣਾ ਤਾਂ ਉਸ ਤੋਂ ਬਾਅਦ ਕੀ ਰਣਨੀਤੀ ਤਿਆਰ ਹੋਵੇਗੀ?
ਅਹ ਮਨਦੀਪ ਸਿੰਘ ਜੀ, ਇਸ ਤਰ੍ਹਾਂ ਸਾਰੀ ਜੋ ਡਿਵੈਲਪਮੈਂਟਸ ਹੋ ਰਹੀਆਂ ਨੇ ਤੇਰਾਂ ਤਰੀਕ ਤੋਂ ਲੈ ਕੇ, ਜਿਸ ਤਰੀਕੇ ਨਾਲ ਮੋਰਚੇ ਦਾ ਉਤਰਾਅ ਚੜ੍ਹਾਅ ਆਏ, ਸਰਕਾਰ ਨੇ, ਕੇਂਦਰ ਸਰਕਾਰ ਨੇ, ਬੀਜੇਪੀ ਸਰਕਾਰ, ਖੱਟਰ ਸਰਕਾਰ ਨੇ ਜੋ ਸਖਤ ਰਵੱਈਆ ਅਪਣਾਇਆ ਹੋਇਆ ਔਰ ਇਸ ਤਰ੍ਹਾਂ ਕਿਲਾਬੰਦੀ ਕੀਤੀ ਗਈ ਹੈ, ਨਾਕਾਬੰਦੀ ਹੈ, ਕਿਸੇ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ ਔਰ ਬੜੇ ਕਿਸਾਨ ਲਗਾਤਾਰ ਯਤਨ ਕਰਦੇ ਆ ਰਹੇ ਨੇ। ਇੱਕੀ ਤਰੀਕ ਉਹਨਾਂ ਨੇ ਵੱਡੀਆਂ ਵੱਡੀਆਂ ਮਸ਼ੀਨਾਂ ਲੈ ਕੇ ਵੀ ਆਏ, ਉਹਦਾ ਵੀ ਜਿਹੜਾ ਗੋਦੀ ਮੀਡੀਆ ਨੇ ਬੜਾ ਉਲਟ ਪ੍ਰਭਾਵ ਲਿਆ ਵੀ ਇਹ ਬੜਾ ਤੂਫਾਨ ਆ ਰਿਹਾ, ਬੜੇ ਟੈਂਕ ਆ ਗਏ ਨੇ, ਬੜਾ ਜਿਵੇਂ ਦੇਸ਼ ਤੇ ਹਮਲਾ ਕਰ ਰਿਹਾ ਸਾਡੇ ਤੇ, ਉਸ ਨੂੰ ਜਿਵੇਂ ਪੇਸ਼ ਕੀਤਾ ਜਾ ਰਿਹਾ, ਉਹ ਵੀ ਬੜਾ ਅਸੀਂ ਵੇਖਿਆ ਸੀ। ਕਿਸਾਨਾਂ ਦੇ ਵਿੱਚ ਜਿਹੜੀ ਏਕਤਾ ਦੀ ਗੱਲ ਚੱਲੀ, ਐਸ ਕੇ ਐਮ ਸਰਗਰਮ ਹੋਇਆ, ਉਸ ਦੇ ਨਾਲ ਜਿਹੜੀ ਏਕਤਾ, ਜਿਸ ਦੇ ਨਾਲ ਇਹ ਉਹਨਾਂ ਨੇ ਆਪਣੇ ਵੱਖਰੇ ਪ੍ਰੋਗਰਾਮ ਲਿਖੇ ਨੇ। ਇਹ ਇੱਕ ਮੈਂ ਦੇਖਦਾ ਆਪਾਂ ਸ਼ੁਭਕਰਨ ਦੀ ਜਿਹੜੀ ਮੌਤ ਹੋਈ ਉਹਦੇ ਬਾਰੇ ਗੱਲ ਕਰਦੇ ਬਾਅਦ ਚ, ਲੇਕਿਨ ਮੈਂ ਸਮਝਦਾ ਕਿ ਜੋ ਕਿਸਾਨੀ ਮੋਰਚੇ ਨੇ ਜਿਹੜੇ ਡੱਲੇਵਾਲ ਸਾਹਿਬ ਨੇ ਜਾਂ ਜੋ ਪੰਧੇਰ ਸਾਹਿਬ ਨੇ, ਸਾਰੇ ਰਲ ਮਿਲ ਕੇ ਜੋ ਜਥੇਬੰਦੀਆਂ ਮਨਜੀਤ ਸਿੰਘ ਰਾਏ ਹੈਗੇ ਨੇ, ਸਾਰੇ ਜੋ ਮੋਰਚਾ ਲਗਾਇਆ ਹੈ, ਜੋ ਉਸ ਗੱਲਾਂ ਸਾਹਮਣੇ ਆਈਆਂ ਨੇ ਕਿ ਇਹਨਾਂ ਨੇ ਪਹਿਲਾਂ ਸਾਰਿਆਂ ਨੇ ਇਕੱਠਾ ਲਗਾਉਣ ਦਾ ਫੈਸਲਾ ਕੀਤਾ ਸੀ, ਕਿਉਂਕਿ ਪਹਿਲਾਂ ਆਪਣੇ ਬੜੇ ਤਰੀਕੇ ਨਾਲ ਆਪਣੇ ਖੇਤਰ ਦੇ ਵਿੱਚ ਹਰ ਬੰਦਾ ਕੋਈ ਨਾ ਕੋਈ ਸਰਗਰਮੀ, ਰੇਲਾਂ ਰੋਕਣੀਆਂ ਜਾਂ ਪਾਸ ਕਰਨੇ, ਸੜਕਾਂ ਰੋਕਣੀਆਂ, ਸਾਰਾ ਕਰਦੇ ਆ ਰਹੇ ਨਾ ਜੀ, ਇਹ ਸਾਰਾ ਕੁਝ ਸੰਘਰਸ਼ ਲੜਦੇ ਆ ਰਹੇ ਨੇ, ਪਰ ਕਿਸੇ ਚੈਨਲ 'ਚ ਨਹੀਂ ਸੀ ਪੈ ਰਿਹਾ। ਸਰਕਾਰ ਤੇ, ਕੇਂਦਰ ਸਰਕਾਰ ਤੇ, ਮੋਦੀ ਸਾਹਿਬ ਸਰਕਾਰ ਤੇ ਕੋਈ ਅਸਰ ਨਹੀਂ ਸੀ ਹੋ ਰਿਹਾ ਕਿ ਜੋ ਕਿਸਾਨਾਂ ਦੀਆਂ ਮੰਗਾਂ ਰਹਿ ਗਈਆਂ ਨੇ, ਜਿਨ੍ਹਾਂ ਤੋਂ ਵਾਅਦਾ ਕੀਤਾ ਗਿਆ ਸੀ ਉੱਨੀ ਸੌ ਇੱਕੀ ਜੋ ਮੋਰਚਾ ਛੱਡਿਆ ਸੀ ਐਮਐਸਪੀ ਦਾ ਖਾਸ ਤੌਰ ਤੇ, ਉਹਦੇ ਬਾਰੇ ਕੋਈ ਐਕਸ਼ਨ ਲਿਆ ਜਾਵੇ, ਪਰ ਨਹੀਂ ਲਿਆ ਗਿਆ। ਇਸ ਕਰਕੇ ਇਹਨਾਂ ਨੇ ਆਪਣੇ ਤੌਰ ਤੇ ਮੋਰਚਾ ਸ਼ੁਰੂ ਕਰ ਦਿੱਤਾ। ਇਹਨਾਂ ਨੇ ਇੱਕ ਨਬਜ਼ ਪਛਾਣ ਲਈ ਕਿ ਲੋਕਾਂ ਦੇ ਵਿੱਚ, ਪੰਜਾਬ ਵਾਸੀ ਕਿਸਾਨਾਂ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਹੈ ਔਰ ਇੱਕ ਤਾਂ ਜਜ਼ਬਾ ਜਿਹੜਾ ਕੇਂਦਰ ਸਰਕਾਰ ਵਿਰੁੱਧ ਹੋ ਰਿਹਾ, ਇਸ ਨੂੰ ਕਿਵੇਂ ਅੱਗੇ ਲਿਜਾਇਆ ਜਾਏ ਔਰ ਜਿਹੜੀ ਜਥੇਬੰਦੀ ਹੈ ਸਟਰੋਂਗ ਕੀਤੀ ਜਾਏ, ਇਸ ਵਾਸਤੇ ਚੱਲ ਪਏ ਚੱਲ ਪਏ। ਲੇਕਿਨ ਉਸਦਾ ਜਿਹੜਾ ਅਨਐਕਸਪੈਕਟਡ ਜਿਹੜਾ ਰਿਸਪੌਂਸ ਮਿਲੀ, ਇਹਨੇ ਹਜ਼ਾਰਾਂ ਟਰੈਕਟਰ ਆ ਗਏ, ਹਜ਼ਾਰਾਂ ਨੌਜਵਾਨ ਔਰ ਸਾਰੇ ਕਿਸਾਨ ਇਕੱਠੇ ਹੋ ਗਏ ਉੱਥੇ, ਸਾਰਾ ਜਿਵੇਂ ਸ਼ੰਭੂ ਬਾਰਡਰ ਤੇ, ਸਿੰਘੂ ਬਾਰਡਰ ਤੇ ਮਾਹੌਲ ਬਣਿਆ ਸੀ, ਉਸ ਤਰ੍ਹਾਂ ਮਾਹੌਲ ਬਣ ਗਿਆ। ਹੁਣ ਉਹਦੇ 'ਚ ਸਰਕਾਰ ਨੇ ਫਿਰ ਇਸ ਤਰੀਕੇ ਨਾਲ ਕੰਮ ਕੀਤਾ ਕਿ ਜਾਣ ਨਹੀਂ ਦਿੱਤਾ ਗਿਆ ਔਰ ਉਹ ਨੌਜਵਾਨਾਂ ਦੇ ਵਿੱਚ ਖਾਸ ਤੌਰ ਤੇ ਔਰ ਹਰ ਕਿਸਾਨ ਦੇ ਮਨ ਦੇ ਵਿੱਚ ਇਸ ਗੱਲ ਬਾਰੇ ਗੱਲ ਫੈਲੀ ਹੋਈ ਹੈ ਕਿ ਤੁਸੀਂ ਕੂਚ ਕਰੋ। ਉਧਰ ਕਿਸਾਨਾਂ ਦੀ ਇਹ ਪ੍ਰੋਬਲਮ ਨੇ ਕਿ ਉਹ ਕਿਸ ਢੰਗ ਦੇ ਨਾਲ ਇਸ ਤਰੀਕੇ ਦੇ ਨਾਲ ਜਦ ਤੱਕ ਕੋਈ ਡਿਪਲੋਮੈਟਿਕ ਗੱਲਬਾਤ ਨਹੀਂ ਚੱਲਦੀ, ਜਾਂ ਜਿਵੇਂ ਪੰਜਵੀਂ ਜਿਹੜੀ ਇਹਨਾਂ ਨੇ ਕਿਹਾ ਸੀ ਕਿ ਅਸੀਂ ਮਤਲਬ ਰੋਕਾਂਗੇ ਇਹਨਾਂ ਨੂੰ, ਚੱਕਦੇ ਹਾਂ ਬੈਰੀਅਰ, ਨਹੀਂ ਕੀਤੇ। ਚਾਰ ਮੁਲਾਕਾਤਾਂ ਵੀ ਹੋ ਗਈਆਂ ਜੀ ਅਸੀਂ ਵੇਖਿਆ ਇਸ ਦੌਰਾਨ, ਉਹਨਾਂ ਦਾ ਕੋਈ ਨਤੀਜਾ ਨਹੀਂ ਨਿਕਲਿਆ। ਫਿਰ ਇੱਕੀ ਨੂੰ ਜਦੋਂ ਉਹ ਸਾਰਾ ਸਰਗਰਮੀ ਵੱਧ ਗਈ ਸੀ ਬਾਰਡਰਾਂ ਤੇ, ਉਦੋਂ ਅਰਜਨ ਮੁੰਡਾ ਨੇ ਕਿਹਾ ਕਿ ਅਸੀਂ ਪੰਜਵਾਂ ਦੌਰ ਸ਼ੁਰੂ ਕਰਨ ਲੱਗੇ ਹਾਂ। ਯਾਨੀ ਕਿ ਪੰਜ ਸਰਕਾਰ ਵੱਲੋਂ ਇੱਕ ਤਰ੍ਹਾਂ ਦਾ ਡੈਡਲੌਕ ਬਣਿਆ ਹੋਇਆ, ਕੋਈ ਗੱਲਾਂ ਮੰਨੀਆਂ ਨਹੀਂ ਗਈਆਂ। ਤੇ ਸਰਕਾਰ ਨੇ ਜੋ ਉਸ ਐਮਐਸਪੀ ਦੇ ਮੁਕਾਬਲੇ ਪੰਜ ਫਸਲਾਂ ਦਾ ਜਿਹੜਾ ਮੁੱਦਾ ਲੈ ਕੇ ਆਈ ਸੀ ਵਿਚਾਰ, ਉਹ ਵੀ ਕਿਸਾਨ ਰਜਿਸਟਰ ਕਰ ਦਿੱਤਾ, ਕਿਉਂਕਿ ਕਿਸੇ ਤਰੀਕੇ ਨਾਲ ਉਹ ਮੰਨਿਆ ਨਹੀਂ ਜਾ ਸਕਦਾ ਸੀ ਕਿ ਮੁੱਦੇ ਸਾਰੇ ਵੱਡੇ ਨੇ। ਜਿਸ ਕਰਕੇ ਇਹਦੇ ਚ ਕਿਸਾਨਾਂ ਦੀ ਏਕਤਾ ਵੀ ਨਹੀਂ ਹੋਈ, ਪਰ ਭਾਵਨਾਤਮਕ ਤੌਰ ਤੇ ਇੱਕ ਦੂਜੇ ਨਾਲ ਨੇ।
ਜੀ।
ਭਾਵੇਂ ਕਿ ਇਹ ਇੱਕੋ ਜਿਹੇ ਨੇ ਸੰਘਰਸ਼ ਇੱਕੋ ਜਿਹੇ, ਜਿਹੜੇ ਰਕੇਸ਼ ਟਿਕੈਤ ਨੇ ਔਰ ਰਾਜਸਥਾਨ ਦੇ ਕਿਸਾਨ ਨੇ, ਹਰਿਆਣਾ ਦੇ ਕਿਸਾਨਾਂ ਨੇ ਅੰਦਰੋਂ ਖਾਤੇ ਬੜਾ ਕੁਝ ਸੰਘਰਸ਼ ਲੜਿਆ ਤੇ ਕਹਿ ਸਕਦੇ ਕਿ ਇੱਕ ਬਹੁਤ ਵੱਡਾ ਸੰਘਰਸ਼ ਕਿਸਾਨੀ ਦਾ ਇਸ ਵੇਲੇ ਚੱਲ ਰਿਹਾ ਹੈ।
ਹੂੰ।
ਇਸ ਨੂੰ ਇਸ ਤੋਂ ਪਿੱਛੇ ਨਹੀਂ ਹਟਿਆ ਜਾ ਸਕਦਾ, ਨਾ ਇਹ ਪੰਧੇਰ ਸਾਹਿਬ ਨੂੰ ਪਤਾ ਤੇ ਡੱਲੇਵਾਲ ਸਾਹਿਬ ਨੂੰ ਪਤਾ ਤੇ ਹੋਰ ਸਾਰਿਆਂ ਨੂੰ ਪਤਾ ਕਿ ਪਿੱਛੇ ਨਹੀਂ ਹਟਿਆ ਜਾ ਸਕਦਾ, ਪਰ ਕੀਤਾ ਕੀ ਜਾਵੇ।
ਹੂੰ।
ਇਸ ਤਰ੍ਹਾਂ ਜੋ ਸ਼ੁਭਕਰਨ ਸਿੰਘ ਦੀ ਮੌਤ ਹੁੰਦੀ ਹੈ ਜਾਂ ਹੋਰ ਜੋ ਛੇ ਸੱਤ ਕਿਸਾਨ ਜਿਹੜੇ ਨੇ ਅਥਰੂ ਗੈਸ ਦੇ ਗੋਲੇ ਚੱਲਣ ਨਾਲ ਜੋ ਉਹਨਾਂ ਤੋਂ ਸਾਹ ਦੀ ਪ੍ਰੋਬਲਮ ਆਈ ਜਾਂ ਜੋ ਲੀਵਰ ਦੀ ਪ੍ਰੋਬਲਮ ਆਈ, ਜੋ ਵੀ ਕੋਈ ਮੈਡੀਕਲ ਪ੍ਰੋਬਲਮ ਆਈ, ਉਸ ਨਾਲ ਡੈਥ ਹੋ ਗਈ ਉਹਨਾਂ ਦੀ। ਔਰ ਪ੍ਰਿਤਪਾਲ ਸਿੰਘ ਜਿਹੜਾ ਇੱਕ ਨੌਜਵਾਨ ਹੈ, ਉਸ ਨੂੰ ਖਨੌਰੀ ਬਾਰਡਰ ਤੋਂ ਜਿਵੇਂ ਚੁੱਕ ਕੇ ਲੈ ਗਏ ਪੁਲਿਸ, ਉਹਦੀ ਲੱਤਾਂ ਤੋੜੀਆਂ ਗਈਆਂ ਨੇ। ਉਸ ਵਾਸਤੇ ਹਾਈ ਕੋਰਟ ਨੇ ਸੰਗਿਆਨ ਲਿਆ ਤੇ ਕਿਹਾ ਕਿ ਸਾਡੇ ਪੈਨਲ ਬਣਾਓ ਡਾਕਟਰਾਂ ਦਾ, ਜਿਹੜੀ ਕਿ ਇਸ ਗੱਲ ਦਾ ਪੂਰਾ ਮੁਆਇਨਾ ਕਰੇ ਕਿ ਕਿਉਂ ਉਹਦੇ ਤੇ ਕਿਸ ਤਰ੍ਹਾਂ ਸੱਟਾਂ ਲੱਗੀਆਂ ਨੇ, ਕਿਸ ਢੰਗ ਨਾਲ ਸਾਰੇ ਹੋਏ ਨੇ। ਸੋ ਇਹ ਸਾਰੇ ਇਹ ਮਾਹੌਲ ਜਿਹੜਾ ਹੈ ਨਾ ਜੀ, ਇਹ ਸਾਰੇ ਚੌਦਾਂ ਪੰਦਰਾਂ ਦਿਨ ਦੀ ਸਾਰੀ ਹੈਗੀ ਹੈ। ਅੱਜ ਜੋ ਸ਼ੁਭਕਰਨ ਸਿੰਘ ਦੀ ਡੈਥ ਦੇ ਨਾਲ ਜੋ ਜੋ ਉਹਨਾਂ ਨੇ ਇੱਕ ਮੋਰਚੇ ਇਸ ਵਾਸਤੇ ਜਿਹੜੇ ਕਿਸਾਨ ਨੇ ਫਿਰ ਵਧਾਈ ਦੇ ਪਾਤਰ ਨੇ ਕਿ ਉਹਨਾਂ ਨੇ ਸ਼ੁਭਕਰਨ ਤੇ ਜਿਹੜੀ ਮੌਤ ਦਾ ਜੋ ਐਫ ਆਈ ਆਰ ਦਰਜ ਕਰਨ ਵਾਸਤੇ ਮੋਰਚਾ ਛੋਟਾ ਮੋਰਚਾ ਪਟਿਆਲੇ ਲਗਾਇਆ, ਉਹਦੇ ਪਰ ਸੁਚੇਤ ਹੋਏ।
ਹੂੰ। ਜੀ।
ਦੇਖੋ, ਜਿਸ ਦਿਨ ਇਹ ਗੱਲ ਹੋਈ ਸੀ ਉਸ ਦਿਨ ਭਗਵੰਤ ਸਿੰਘ ਮਾਨ ਨੇ ਲਾਈਵ ਹੋ ਕੇ ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਸੀ ਕਿ ਮੈਂ ਡਰਦਾ ਨਹੀਂ, ਮੈਂ ਰਾਸ਼ਟਰਪਤੀ ਰਾਜ ਜੋ ਲੱਗ ਜਾਏ ਮੈਂ ਸਾਰਾ ਕੁਝ ਸਹਿਮਤ ਕਰਾਂਗਾ। ਅਸੀਂ ਰਾਜ ਆਪਣੇ ਜਿਹੜਾ ਦੇਸ਼ ਹਰਿਆਣੇ ਨੇ ਸਾਡੇ ਤੇ ਇੱਥੇ ਹੱਕ ਵਾਰ ਵੀਰਵਾਰ ਕੀਤਾ ਸੀ, ਬਦਲਾ ਲਵਾਂਗੇ, ਦਰਜ ਕਰਾਂਗੇ, ਨਿਆਂ ਦਿਆਂਗੇ, ਸਾਰਾ ਪੰਜਾਬ ਵਾਸੀਆਂ ਕੀਤਾ ਨਾ ਜੀ ਉਹਨਾਂ ਨੇ। ਫਿਰ ਸਵਾਲ ਪੈਦਾ ਹੁੰਦਾ ਜਦੋਂ ਇਹ ਕੁਝ ਹੋ ਗਿਆ ਫਿਰ ਅੱਠ ਦਸ ਦਿਨ ਬਾਅਦ ਕਿਉਂ ਅੱਠ ਦੇ ਅੱਠ ਦਿਨ ਕਿਉਂ ਲਗਾਏ ਗਏ ਐਫ ਆਈ ਆਰ ਦਰਜ ਕਰਨ ਵਾਸਤੇ?
ਜੀ।
ਔਰ ਤੁਸੀਂ ਦੇਖੋ ਐਫ ਆਈ ਆਰ ਅਧੂਰੀ ਐਫ ਆਈ ਆਰ ਹੈ, ਬਹਿਬਲ ਕਲਾਂ ਵਾਂਗੇ ਅਣਪਛਾਤੇ ਲੋਕਾਂ ਤੇ, ਠੀਕ ਹੈ ਅਣਪਛਾਤੇ ਹੋ ਸਕਦੇ ਕੋਈ ਕਿਉਂਕਿ ਕੋਈ ਡਾਇਰੈਕਟ ਜੀ ਐਵੀਡੈਂਸ ਨਹੀਂ ਆਇਆ, ਪਰ ਇਹ ਤਾਂ ਠੀਕ ਸਪਸ਼ਟ ਹੈ ਕਿ ਹਰਿਆਣੇ ਵੱਲੋਂ ਗੱਲ ਜੋੜੀ ਚੱਲੀ ਹੈ, ਅਣਪਛਾਤੇ ਤਾਂ ਵਿੱਚੋਂ ਵੀ ਹੋ ਸਕਦੇ ਤੁਹਾਡੇ।
ਹੂੰ।
ਇਸ ਵਾਸਤੇ ਉਹ ਉਸ ਵਾਸਤੇ ਕਹੇਗਾ ਕਿ ਕਿਸਾਨ ਉਸ ਨੂੰ ਕਿਵੇਂ ਲੈਂਦੇ ਨੇ।
ਹੂੰ।
ਬਟ ਕਿਸਾਨਾਂ ਦੀ ਇੱਕ ਜਿੱਤ ਹੋਈ ਹੈ ਕਿ ਸ਼ੁਭਕਰਨ ਜਿਹੜਾ ਹੈ ਉਸ ਨੇ ਉਸਦੀ ਮਾਤਰ ਪਰਿਵਾਰ ਵਾਲਿਆਂ ਨੇ ਜੋ ਇੱਕ ਕਰੋੜ ਦੀ ਦਿੱਤੀ ਸੀ ਰਿਆਇਤ ਦੇਣ ਦਾ ਵਾਅਦਾ ਕੀਤਾ ਸੀ ਤੇ ਨੌਕਰੀ ਦਾ ਵਾਅਦਾ ਕੀਤਾ ਸੀ, ਉਹ ਉਹਨੂੰ ਛੁੱਟੋ ਕਰਾ ਦਿੱਤਾ। ਸੋ ਮੈਂ ਸਮਝਦਾ ਕਿ ਇਸ ਲਈ ਜਿਹੜਾ ਅੱਜ ਦਾ ਦਿਨ ਹੈ ਨਾ ਜੀ ਮਨਦੀਪ ਸਿੰਘ ਜੀ, ਉਹ ਜਿਹੜੀ ਸ਼ੁਭਕਰਨ ਦੀ ਜਿਹੜੀ ਜਿਸ ਤਰ੍ਹਾਂ ਉਹਦੀ ਮ੍ਰਿਤਕ ਦੇ ਦਾ ਸਤਿਕਾਰ ਹੋਇਆ ਹੈ, ਜਿਸ ਤਰ੍ਹਾਂ ਲੋਕਾਂ ਨੇ ਉਹਨੂੰ ਉਹਨੂੰ ਮਾਣ ਸਤਿਕਾਰ ਦਿੱਤਾ ਹੈ, ਫੁੱਲ ਫੁੱਲਾਂ ਦੀ ਵਰਖਾ ਕੀਤੀ ਹੈ, ਔਰ ਸਾਰੇ ਇੱਕ ਤਰ੍ਹਾਂ ਦਾ ਜਜ਼ਬਾ ਹੈ, ਕਿਸਾਨੀ ਜਜ਼ਬੇ ਦੀ ਇੱਕ ਤਰ੍ਹਾਂ ਦੀ ਉਹ ਇੱਕ ਤਰ੍ਹਾਂ ਦੀ ਭਾਵਨਾ ਪੈਦਾ ਹੋਈ ਹੈ ਕਿ ਜੀ ਸਾਡੇ ਨੌਜਵਾਨ ਦੀ ਸ਼ਹਾਦਤ ਹੋਈ ਹੈ ਔਰ ਅਸੀਂ ਉਸ ਨੂੰ ਕਿਵੇਂ ਉਸ ਸ਼ਹਾਦਤ ਨੂੰ ਇੱਕ ਆਪਣੀ ਕਿਸਾਨੀ ਮੰਗਾਂ ਦੇ ਮਾਮਲੇ 'ਚ, ਪੰਜਾਬ ਦੇ ਮੁੱਦਿਆਂ ਦੇ ਮਾਮਲੇ 'ਚ, ਹੋਰ ਜੋ ਸਾਰੇ ਇਸ਼ੂਜ਼ ਨੇ ਉਸ ਨੂੰ ਕਿਵੇਂ ਉਸ ਦੀ ਸ਼ਹਾਦਤ ਨੂੰ ਅਸੀਂ ਪ੍ਰਵਾਨ ਪ੍ਰਣਾਮ ਕਰਕੇ ਉਸ ਸੰਘਰਸ਼ ਨੂੰ ਤੇਜ਼ ਕਰਨਾ ਹੈ।
ਜੀ।
ਇਹ ਮੈਂ ਸਮਝਦਾ ਕਿ ਅੱਜ ਦੇ ਦਿਨ ਵਾਸਤੇ ਬੜੇ ਵੱਡੇ ਇੱਕ ਸੁਖਾਵਾਂ ਮੋੜ ਮਿਲਿਆ ਜਥੇ ਇਹਨੂੰ, ਕਿਸਾਨੀ ਮੋਰਚੇ ਨੂੰ। ਇਹ ਦੂਜੀ ਕਿਸਾਨ ਜਥੇਬੰਦੀ ਨੂੰ ਆਉਣਾ ਚਾਹੀਦਾ। ਉਹ ਕਹਿੰਦੇ ਨੇ ਕਿਸ ਕਿਹੜਾ ਵਿਆਹ ਤੁਸੀਂ ਸੱਦਾ ਪ੍ਰਸਤਾਵ ਲਿਖ ਦਿਓ।
ਹੂੰ।
ਤੇ ਮੈਂ ਇੱਕ ਸੋਚਦਾ, ਇੱਕ ਤਾਂ ਜੇਕਰ ਅਕਾਲੀ ਸਾਰੇ ਜਿਹੜੇ ਸੌਰੀ ਸਾਰੇ ਜਿਹੜੇ ਕਿਸਾਨ ਇਕੱਠੇ ਹੋ ਜਾਂਦੇ ਨੇ,
ਹੂੰ।
ਅੱਗੇ ਅਗਲੀ ਰਣਨੀਤੀ ਬਣਾਓ। ਹੁਣ ਇੱਥੇ ਸਵਾਲ ਪੈਦਾ ਹੁੰਦਾ, ਸਵਾਲ ਮੈਂ ਲੈ ਲੈਣਾ, ਤੁਸੀਂ ਸਵਾਲ ਦੇ ਦਿਓ ਵੀ ਅਗਲੀ ਰਣਨੀਤੀ ਕੀ ਹੋਏ, ਕਿਉਂਕਿ ਅੱਜ ਜਦੋਂ ਪੰਦਰਾਂ ਦਿਨ ਹੋ ਗਏ ਨੇ, ਤੇਰਾਂ ਤੋਂ ਲੈ ਕੇ ਅੱਜ ਹੋ ਗਈ ਹੈ ਔਰ ਨਵਾਂ ਮੋੜ ਆ ਰਿਹਾ ਹੈ ਕਿ ਸਰਕਾਰ ਨੂੰ ਮਜਬੂਰ ਹੋ ਕੇ ਸ਼ੁਭਕਰਨ ਦੇ ਬਾਰੇ ਵਿੱਚ ਐਫ ਆਈ ਆਰ ਦਰਜ ਕਰਨੀ ਪਈ।
ਬਿਲਕੁਲ। ਜੀ।
ਉਹਦਾ ਸੰਸਕਾਰ ਬੜੇ ਸ਼ਾਨ ਨਾਲ ਹੋਇਆ ਹੈ ਉਹਦੇ ਪਿੰਡ ਬੱਲੋ ਦੇ ਵਿੱਚ। ਇੱਕ ਉਤਸ਼ਾਹ ਦਾ ਵਾਤਾਵਰਨ ਹੈ, ਨੌਜਵਾਨਾਂ ਦੇ ਵਿੱਚ ਵੀ ਹੈ, ਕਿਸਾਨਾਂ ਦੇ ਵਿੱਚ ਵੀ ਹੈ, ਮਾਤਾਵਾਂ ਦੇ ਵਿੱਚ ਵੀ ਹੈ। ਔਰ ਪੰਜਾਬ ਦੀ ਜਿਹੜਾ ਦਰਦ ਹੈ, ਪੰਜਾਬ ਦੇ ਦਰਦ ਦੇ ਵਿੱਚ ਪੰਜਾਬ ਦੇ ਜ਼ਖਮ ਮਿਲੇ ਹੋਏ ਨੇ ਪਿਛਲੇ ਸਾਰੀਆਂ ਦਹਾਕਿਆਂ ਦੇ ਵਿੱਚ, ਸੰਤਾਲੀ ਤੋਂ ਪਹਿਲਾਂ ਦੀ ਲੈ ਲਓ, ਸੰਤਾਲੀ ਤੋਂ ਲੈ ਲਓ, ਪੰਜਾਬੀ ਮੋਰਚਾ ਲੈ ਲਓ, ਧਰਮ ਯੁੱਧ ਮੋਰਚਾ ਲੈ ਲਓ, ਚਾਹੇ ਤੁਸੀਂ ਖਾੜਕੂ ਸੰਘਰਸ਼ ਦਾ ਮੋਰਚਾ ਲੈ ਲਓ, ਚਾਹੇ ਤੁਸੀਂ ਜਿਹੜਾ ਬੇਅਦਬੀਆਂ ਦਾ ਕਾਂਡ ਦਾ ਮੋਰਚਾ ਲੈ ਲਓ, ਜਾਂ ਕੁਛ ਸਾਰੇ ਮੋਰਚੇ ਲੈ ਲਓ, ਉਹ ਜੋ ਜ਼ਖਮ ਮਿਲੇ ਹੋਏ ਨਾ ਮਨਦੀਪ ਸਿੰਘ ਜੀ, ਉਹ ਜ਼ਖਮਾਂ ਦੇ ਵਿੱਚ ਇੱਕ ਹੋਰ ਵਾਧਾ ਜੋ ਹੋ ਗਿਆ ਸ਼ੁਭਕਰਨ ਕਰਨ ਸਿੰਘ ਦੀ ਸ਼ਹਾਦਤ ਨਾਲ, ਉਹ ਮੈਂ ਸਮਝਦਾ ਕਿ ਇਸ ਲਈ ਪੰਜਾਬ ਦੇ ਵਿੱਚ ਇੱਕ ਨਵਾਂ ਮੋੜ ਆਏਗਾ। ਕਿਸਾਨੀ ਜਿਹੜੀ ਇਸ ਲਈ ਉਹ ਪਿੱਛੇ ਨਹੀਂ ਹਟ ਸਕਦੀ, ਨਾ ਹਟਣਾ ਚਾਹੀਦਾ। ਕਿਸਾਨੀ ਜੇਕਰ ਇਸ ਤਰੀਕੇ ਨਾਲ ਕਿਸੇ ਵੀ ਤਰੀਕੇ ਨਾਲ ਤੁਸੀਂ ਪ੍ਰੈਸ਼ਰ ਲਿਆ ਕੇ ਜਾਂ ਕਿਸ ਤਰੀਕੇ ਨਾਲ ਹੋਰ ਗੱਲਾਂ ਹੁੰਦੀਆਂ ਨੇ, ਅਗਰ ਉਹ ਪਿੱਛੇ ਹਟਦੀ ਹੈ ਜਾਂ ਕਿਸੇ ਤਰੀਕੇ ਨਾਲ ਨਵੀਂ ਨੀਤੀ ਇਸ ਤਰੀਕੇ ਨਹੀਂ ਬਣਾਉਂਦੀ ਕਿ ਉਹ ਆਪਣੇ ਨੌਜਵਾਨਾਂ ਨੂੰ, ਕਿਸਾਨਾਂ ਨੂੰ ਬਚਾ ਕੇ ਵੀ ਰੱਖੇ ਔਰ ਉਸ ਦੇ ਨਾਲ ਜਿਹੜੀ ਆ ਪੰਜਾਬ ਦੀ ਰਾਜਨੀਤੀ ਤੇ ਜਿਹੜਾ ਮੋੜ ਜਾਂ ਪ੍ਰਭਾਵ ਪਿਆ ਉਸ ਨੂੰ ਬਰਕਰਾਰ ਕਰਕੇ ਰੱਖੇ, ਪ੍ਰੈਸ਼ਰ ਬਣਾ ਕੇ ਰੱਖੇ, ਔਰ ਹਿੰਦੁਸਤਾਨ ਦੀ ਰਾਜਨੀਤੀ ਤੇ ਜੋ ਪ੍ਰਭਾਵ ਪੈ ਰਿਹਾ ਹੈ ਉਸ ਨੂੰ ਬਰਕਰਾਰ ਰੱਖੇ, ਬੜੀ ਸੋਚ ਸਮਝ ਕੇ ਰਣਨੀਤੀ ਚੱਲੇਗੀ ਤਾਂ ਮੈਂ ਸਮਝਦਾ ਕਿ ਇਹ ਜਿਹੜਾ ਮੋਰਚਾ ਹੈ ਅੱਗੇ ਵੱਧ ਸਕਦਾ।
ਜੀ। ਹੂੰ।
ਜੀ
ਜੀ। ਤੁਹਾਨੂੰ ਕੀ ਲੱਗਦਾ ਕਿ ਜਿਹੜਾ ਹੁਣ ਮੋਰਚਾ ਚੱਲ ਰਿਹਾ ਜੀ ਹੁਣ ਪੰਜਾਬ ਦੇ ਵਿੱਚ, ਵੀ ਇਹਦਾ ਜਦੋਂ ਲੋਕ ਸਭਾ ਦੀਆਂ ਚੋਣਾਂ ਦਾ ਐਲਾਨ ਹੁੰਦਾ ਹੈ ਜਾਂ ਫਿਰ ਚੋਣ ਜਾਬਤਾ ਲੱਗਦਾ ਹੈ, ਤਾਂ ਉਹਦਾ ਕੀ ਅਸਰ ਹੋਊਗਾ ਖਾਸ ਕਰਕੇ ਪੰਜਾਬ ਦੇ ਵਿੱਚ ਜਾਂ ਫਿਰ ਪੂਰੇ ਦੇਸ਼ ਦੀ ਰਾਜਨੀਤੀ ਦੇ ਵਿੱਚ? ਕਿਉਂਕਿ ਇਸ ਵਾਰ ਇਹ ਤਾਂ ਕਲੀਅਰ ਹੈ ਕਿ ਜੇਕਰ ਉਧਰ ਚੋਣ ਜਾਬਤਾ ਲੱਗ ਜਾਂਦਾ ਹੈ ਤੇ ਚੋਣ ਪ੍ਰਚਾਰ ਸ਼ੁਰੂ ਹੋ ਜਾਂਦਾ ਹੈ, ਤਾਂ ਕਿਤੇ ਨਾ ਕਿਤੇ ਬੀਜੇਪੀ ਦੇ ਲਈ ਵੀ ਪੰਜਾਬ ਦੇ ਪਿੰਡਾਂ ਦੇ ਵਿੱਚ, ਹਰਿਆਣਾ ਦੇ ਪਿੰਡਾਂ ਦੇ ਵਿੱਚ ਪ੍ਰਚਾਰ ਕਰਨਾ ਇੰਨਾ ਸੁਖਾਲਾ ਨਹੀਂ ਹੋਵੇਗਾ। ਕਿਸਾਨ ਜਵਾਬ ਜ਼ਰੂਰ ਮੰਗਣਗੇ ਕਿ ਜਿਹੜੇ ਤੁਸੀਂ ਨੌਜਵਾਨਾਂ ਦੀਆਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਨੇ, ਸਾਡੇ ਨੌਜਵਾਨਾਂ ਦੀਆਂ ਅੱਖਾਂ ਸਦਾ ਦੇ ਵਾਸਤੇ ਚਲੀਆਂ ਗਈਆਂ ਨੇ, ਉਹਨਾਂ ਦਾ ਜ਼ਿੰਮੇਵਾਰ ਕੌਣ ਹੈ? ਜਿਹੜੇ ਐਕਸਪਾਇਰ ਡੇਟ ਦੇ ਗੋਲੇ ਸੁੱਟੇ ਗਏ ਨੇ, ਉਹਨਾਂ ਦਾ ਜ਼ਿੰਮੇਵਾਰ ਕੌਣ ਹੈ? ਜਾਂ ਫਿਰ ਜਿਵੇਂ ਸ਼ੁਭਕਰਨ ਦੇ ਗੋਲੀ ਚੱਲੀ ਹੈ, ਉਹਦਾ ਜ਼ਿੰਮੇਵਾਰ ਕੌਣ ਹੈ? ਕੀ ਇਹਨਾਂ ਦਾ ਤੁਸੀਂ ਕਿਵੇਂ ਵੇਖਦੇ ਹੋ, ਇਹਦਾ ਰਾਜਨੀਤੀ ਦੇ ਉੱਤੇ ਕੀ ਪ੍ਰਭਾਵ ਪਵੇਗਾ ਜੀ ਇਸ ਮੋਰਚੇ ਦਾ?
ਇਸ ਤਰ੍ਹਾਂ ਦੇ ਜੀ ਜਦੋਂ ਸੰਘਰਸ਼ ਕੋ ਲੜਿਆ ਜਾਂਦਾ ਨਾ ਜੀ, ਫਿਰ ਤਾਂ ਉਹਦੇ ਵਿੱਚ ਕੁਦਰਤੀ ਹੁੰਦਾ ਕਿ ਉਹਦੇ ਵਿੱਚ ਕੁਝ ਨਾ ਕੁਝ ਜ਼ਖਮ ਤਾਂ ਸਹਿਣੇ ਪੈਂਦੇ ਨੇ ਜੀ, ਸ਼ਹਾਦਤਾਂ ਲੈਣੀਆਂ ਪੈਂਦੀਆਂ, ਕੁਰਬਾਨੀਆਂ ਦੇਣੀਆਂ ਪੈਂਦੀਆਂ ਨੇ, ਅਗਰੈਸ ਹੋਣਾ ਪੈਂਦਾ ਹੈ। ਤਾਂ ਇਹ ਤਾਂ ਮੰਨ ਕੇ ਚੱਲੋ ਨਾ ਜੀ, ਇਹ ਤਾਂ ਤੁਹਾਨੂੰ ਥਾਲੇ 'ਚ ਪਾ ਕੇ ਨਹੀਂ ਕਿ ਜਿਸ ਤਰ੍ਹਾਂ ਨਾਲ ਮੋਦੀ ਦਾ ਐਟੀਟਿਊਡ ਹੈ ਜਾਂ ਅੜੀਅਲ ਰਵੱਈਆ ਹੈ ਜਾਂ ਜਿਸ ਤਰੀਕੇ ਨਾਲ ਉਹ ਜੋ ਵੀ ਆਪਣਾ ਉਹਨੇ ਸੋਚ ਹੈ, ਕਿਉਂਕਿ ਉਹਨਾਂ ਨੇ ਆਪ ਆਪਣੇ ਤੌਰ ਤੇ ਜ਼ਾਤੀ ਤੌਰ ਤੇ ਕੋਈ ਰਿਸਪੌਂਡ ਨਹੀਂ ਕੀਤਾ, ਭਾਵੇਂ ਕਿ ਚਾਰ ਟੀਮਾਂ ਆਈਆਂ ਨੇ।
ਹੂੰ।
ਹੁਣ ਇੱਥੇ ਮਹਿਸੂਸ ਕਰਦਾ ਕਿ ਰਣਨੀਤਿਕ ਫੈਸਲਾ ਲੈਣ ਦੀ ਲੋੜ ਹੈ ਇਸ ਲਈ ਕਿਸਾਨੀ ਮੋਰਚੇ ਨੂੰ। ਉਹ ਇਹ ਹੈ ਕਿ ਐਡੀ ਛੇਤੀ ਤਾਂ ਹੁਣ ਫੈਸਲੇ ਹੋਣੇ ਨਹੀਂ ਜੀ, ਤੇ ਨਾ ਹੀ ਇਸ ਨੇ ਆਪਾਂ ਨੂੰ ਆਸ ਰੱਖਣੀ ਚਾਹੀਦੀ ਹੈ ਕਿ ਇਹ ਐਡੇ ਵੱਡੇ ਇਸ਼ੂਜ਼ ਨੂੰ ਲੈ ਕੇ ਕੇਂਦਰ ਸਰਕਾਰ ਜਿਹੜੀ ਹੈ ਇਸ ਲਈ ਥੋੜ੍ਹੀ ਪੰਜ ਸੱਤ ਦਿਨ ਦੇ ਵਿੱਚ ਫੈਸਲਾ ਲੈ ਲਏਗੀ, ਕਿਉਂਕਿ ਬੜਾ ਵੱਡਾ ਮੁੱਦਾ ਹੈਗਾ।
ਹੂੰ।
ਹੁਣ ਸਵਾਲ ਪੈਦਾ ਹੁੰਦਾ ਜੇਕਰ ਦੇਖੋ ਜਿਹੜਾ ਨਰਿੰਦਰ ਮੋਦੀ ਵੀ ਹੈ ਨਾ, ਜੋ ਵੀ ਉਹ ਵੀ ਹੈਰਾਨ ਕੁਨ ਕਰਨ ਵਾਲੇ ਫੈਸਲੇ ਲੈਂਦਾ ਹੈ, ਜਿਹੜਾ ਕਿ ਲੋਕਾਂ ਨੂੰ ਕਈ ਵਾਰੀ ਹੈਰਾਨ ਵੀ ਕਰਦਾ ਵੀ ਅਚਾਨਕ ਕਿਸ ਤਰ੍ਹਾਂ ਹੋ ਜਾਂਦਾ ਹੈ।
ਜੀ।
ਉਹ ਆਪਣੇ ਤੌਰ ਤੇ ਕੋਈ ਲੈ ਲੈਣ, ਕੈਬਨਿਟ ਮੀਟਿੰਗ ਸੱਦ ਕੇ ਉਹਦੇ ਪਾਸ ਕਰ ਦੇਣ ਵੀ ਜਦੋਂ ਸਾਨੂੰ ਸਰਕਾਰ ਆਈ ਜਾਂ ਅਸੀਂ ਦੇਵਾਂਗੇ, ਜਾਂ ਅਗਰ ਮੈਨੀਫੈਸਟੋ ਜਿਹੜੇ ਚੌਦਾਂ ਚ ਉੱਨੀ ਦਿੱਤਾ ਸੀਗਾ ਉਹ ਮੈਨੀਫੈਸਟੋ ਸ਼ਾਮਲ ਕਰ ਲੈਣਗੇ ਕਿ congress ਸਰਕਾਰ ਨੇ ਉਸ ਤਰ੍ਹਾਂ ਕੀਤਾ ਹੋਇਆ। ਔਰ ਜਿਹੜੀ ਹੋਰ ਇਸ਼ੂਜ਼ ਨੇ ਫੌਜੀਆਂ ਦੇ ਬਾਰੇ, ਉਹਦੇ ਵੀ congress ਸਰਕਾਰ ਜਿਹੜੀ ਆਪਣਾ congress ਜਿਹੜੇ ਪਾਰਟੀ ਆਪਣੇ ਇਸ਼ੂ ਦੇ ਰਹੀ ਹੈ। ਹੁਣ ਸਵਾਲ ਪੈਦਾ ਹੁੰਦਾ ਕਿ ਆਫਟਰ ਕੀਤਾ ਕੀ ਜਾਵੇ। ਇਹ ਬੜਾ ਸਵਾਲ ਹੈ ਇਸ ਲਈ ਅੱਜ ਦੀ ਤਰੀਕ ਵਿੱਚ ਉਨੱਤੀ ਫਰਵਰੀ ਨੂੰ ਸਾਡੇ ਸਾਹਮਣੇ ਖੜਾ ਹੋਇਆ ਕਿ ਕੀਤਾ ਕੀ ਜਾਵੇ। ਦੇਖੋ, ਇਹ ਗੱਲ ਤਾਂ ਬੜੀ ਸਪਸ਼ਟ ਹੈ ਸਮਨਦੀਪ ਸਿੰਘ ਜੀ ਕਿ ਇਸ ਮੋਰਚੇ ਨੇ ਜਿਸ ਦੇ ਨਾਲ ਤਾਂ ਪੱਛਮੀ ਯੂਪੀ ਦੇ ਵਿੱਚ ਚਾਲੀ ਪੰਤਾਲੀ ਸੀਟਾਂ ਤੇ ਪ੍ਰਭਾਵ ਪੈ ਰਿਹਾ, ਇਸ ਨਾਰਥ ਰੀਜਨ ਦੇ ਵਿੱਚ ਪੰਜਾਹ ਸੀਟਾਂ ਤੇ ਪ੍ਰਭਾਵ ਪੈ ਰਿਹਾ ਹੈ। ਇਸ ਨਾਲ ਮੋਰਚੇ ਨੇ ਆਪਣਾ ਇੱਕ ਮਕਸਦ ਪੂਰਾ ਕਰ ਲਿਆ ਕਿ ਜੋ ਮੋਦੀ ਜਾਂ ਸਰਕਾਰ ਉਹਨਾਂ ਦੇ ਜਿਹੜਾ ਹਠੀਆ ਰਵੱਈਆ ਹੈ ਜਾਂ ਜਿਸ ਤਰੀਕੇ ਨਾਲ ਉਹ ਕਿਸਾਨਾਂ ਨੂੰ ਹਲਕੇ 'ਚ ਲੈ ਰਹੇ ਸੀ ਔਰ ਕਾਰਪੋਰੇਟ ਘਰਾਂ ਨਾਲ ਘਰਾਣਿਆਂ ਦਾ ਪੱਖ ਪੂਰ ਰਹੇ ਨੇ, ਉਸ ਪਰਸੈਂਟ ਇਸ ਮੋਰਚੇ ਨੇ ਇੱਕ ਸੱਟ ਮਾਰੀ ਹੈ, ਹਿੱਟ ਕੀਤਾ ਹੈ ਨਰਿੰਦਰ ਮੋਦੀ, ਹਿੱਟ ਕੀਤਾ ਹੈ ਜੀ।
ਜੀ। ਹੂੰ। ਹੂੰ। ਬਿਲਕੁਲ। ਹੂੰ।
ਉਹ ਉਹਨਾਂ ਉਹਨਾਂ ਦੇ ਪ੍ਰਭਾਵ ਹੇਠ ਆ ਕੇ ਉਹ ਗੱਲਾਂ ਮੰਨਣ ਨੂੰ ਤਿਆਰ ਨਹੀਂ ਹੈਗੀ। ਇਸ ਤਰ੍ਹਾਂ ਦਾ ਮੋਦੀ ਮੀਡੀਆ ਇਸ ਪਰੰਪਰਾ ਕਰ ਰਿਹਾ ਕਿ ਗਿਆਰਾਂ ਲੱਖ ਤੋਂ ਅਠਾਰਾਂ ਲੱਖ ਕਰੋੜ ਦੇ ਬੰਦਾ ਰੁਪਈਆ ਲੱਗ ਜਾਏਗਾ, ਇਹ ਹੋ ਜਾਏਗਾ, ਹੋ ਜਾਏਗਾ, ਇਹ ਝੂਠ ਗੱਲਾਂ ਨੇ।
ਹੂੰ।
ਦੇਖੋ, ਮਿਨੀਮਮ ਸਪੋਰਟ ਪ੍ਰਾਈਸ ਮੰਗ ਰਹੇ ਨਾ ਜੀ, ਉਹ ਸਪੋਰਟ ਪ੍ਰਾਈਸ ਕਰਕੇ ਇੰਨਾ ਕਿ ਜਿਹੜਾ ਸਬਜ਼ੀਆਂ ਤੇ ਦਾਲਾਂ ਤੇ ਉਹ ਸਾਰੇ ਇੰਨੀ ਸਪੋਰਟ ਪ੍ਰਾਈਸ ਮਿਲ ਜਾਏ ਸਾਨੂੰ, ਉਸ ਤੋਂ ਮੰਡੀ ਵਿੱਚ ਦੇਖ ਲਾਂਗੇ ਕਿ ਮੰਡੀ ਵਾਲੇ ਜਿਹੜੇ ਆੜ੍ਹਤੀ ਵਪਾਰੀ ਨੇ ਕੀ ਸਾਡੇ ਕੋਲ ਖਰੀਦ ਚੀਜ਼ਾਂ ਖਰੀਦਣ ਬਣਦਾ, ਇਹ ਹੁੰਦਾ ਨਾ ਜੀ।
ਜੀ।
ਔਰ ਜ਼ਰੂਰੀ ਸਰਕਾਰ ਉਹਦੇ ਸਾਰੀ ਤਾਂ ਖਰੀਦੇ ਜਿਹੜੀ ਤੇਈ ਫਸਲਾਂ ਨੇ। ਇਸ ਵਾਸਤੇ ਜਿਹੜਾ ਮੋਰਚਾ ਹੈ ਨਾ ਜੀ, ਇਸ ਨੇ ਇੱਕ ਜਿਹੜਾ ਮੈਸੇਜ ਤਾਂ ਦੇ ਦਿੱਤਾ ਕਿ ਇਸ ਵਾਸਤੇ ਜੋ ਇੱਕ ਸਾਡੀ ਆਵਾਜ਼ ਹੈ ਉਸ ਨੂੰ ਦੁਨੀਆ ਤੱਕ ਲੈ ਕੇ ਗਏ। ਦੇਖੋ, ਜਿਵੇਂ ਯੂਰਪ ਦੇ ਵਿੱਚ ਸੋਲਾਂ ਦੇਸ਼ਾਂ ਨੇ ਇਹਦੇ ਵਿੱਚ ਸਮੱਸਿਆ ਹੀ ਹੈ, ਉੱਥੇ ਵੀ ਸਮੱਸਿਆ ਹੀ ਹੈ ਜੀ। ਯੂਰਪ ਦੇ ਵਿੱਚ ਜਿਹੜਾ ਕੋਈ ਕਾਰਪੋਰੇਟੀਕਰਨ ਹੋਏ, ਉੱਥੇ ਕੋਈ ਮੰਡੀ ਮੰਡੀਆਂ ਨਹੀਂ ਹੈਗੀਆਂ, ਖੁੱਲੀ ਮਾਰਕੀਟ ਹੈ। ਖੁੱਲੀ ਮਾਰਕੀਟ ਵਿੱਚ ਜੋ ਕਾਰਪੋਰੇਟ ਘਰਾਣੇ ਨੇ ਜਾਂ ਵਪਾਰੀ ਨੇ ਜਿਹੜੇ ਕਿ ਉਹਨੂੰ ਫੂਡ ਪ੍ਰੋਸੈਸ ਕਰਕੇ ਕਿਸਾਨਾਂ ਦੇ ਖਰੀਦੇ ਮਾਲ ਨੂੰ ਅੱਗੇ ਵੇਚਦੇ ਨੇ ਮਾਰਕੀਟ ਡੱਬਿਆਂ 'ਚ ਬੰਦ ਕਰਕੇ, ਉਹਦੇ ਜੋ ਮੁਨਾਫਾ ਕਮਾਉਣ ਦਾ ਕਾਰਨ ਉਹ ਬਹੁਤ ਜ਼ਿਆਦਾ ਹੈ।
ਕਿਸਾਨਾਂ ਕੋਲੋਂ ਮੰਨ ਲਓ ਰਸ਼ੀਆ ਦੇ ਯੂਕਰੇਨ ਦੇ ਵਿੱਚ ਮੱਕੀ ਹੈ, ਉਹ ਅੱਠ ਸੌ ਰੁਪਏ ਅੱਠ ਸੌ ਰੁਪਏ ਕੁਇੰਟਲ ਸਾਨੂੰ ਪੰਜਾਬ ਆ ਕੇ ਮਿਲ ਸਕਦੀ ਹੈ।
ਹੂੰ।
ਤੁਸੀਂ ਹੈਰਾਨ ਹੋਵੋਗੇ ਕਿ ਅੱਠ ਸੌ ਰੁਪਏ ਕੁਇੰਟਲ ਪੰਜਾਬ 'ਚ ਮੱਕੀ ਮਿਲ ਸਕਦੀ ਹੈ ਜਿੱਥੋਂ ਮੰਗਾਈ ਅਸੀਂ, ਜਦੋਂ ਕਿ ਸਾਡੀ ਮੱਕੀ ਦਾ ਰੇਟ ਪੰਦਰਾਂ ਸੌ ਤੋਂ ਵੱਧ ਵੱਧ ਹੁੰਦਾ। ਸੋ ਮੇਰੀ ਵਾਰ ਸਪੋਰਟ ਪ੍ਰਾਈਸ ਤਾਂ ਸਾਰੇ ਪਾਸੇ ਫੈਲਿਆ, ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਤੇ ਯੂਰਪੀਅਨ ਵਿਦਵਾਨਾਂ ਕਿਸਾਨਾਂ ਨੂੰ ਕਿ ਸਾਡੀ ਲੜਾਈ ਜਿਹੜੀ ਬੜੀ ਵੱਡੀ ਹੈ।
ਜੀ।
ਇਸ ਕਰਕੇ ਕਿਤੇ ਵਿਸ਼ਵ ਵੇਖ ਸਿਰਜਿਆ ਜਾਣਾ ਚਾਹੀਦਾ ਕਿ ਇਸ ਨੂੰ ਵਿਸ਼ਵ ਤੇ ਕਿਵੇਂ ਲੈ ਕੇ ਜਾਈਏ, ਕਿਸਾਨੀ ਦੀ ਕੀ ਸਮੱਸਿਆਵਾਂ ਨੇ, ਜਿਹੜਾ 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 ਡੀਟੀਓ ਜਿਹੜਾ ਵਰਲਡ ਵਪਾਰ ਕੇਂਦਰ ਆਫ ਆਰਗੇਨਾਈਜੇਸ਼ਨ ਹੈ, W world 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 trade organisation, ਉਹਦੇ ਤੇ ਸੱਟ ਮਾਰੀ ਹੈ ਨੇ, ਉੱਥੇ ਪੁਤਲੇ ਸਾੜੇ ਨੇ।
ਹੂੰ।
ਇਸ ਵਾਸਤੇ ਮੈਂ ਸਮਝਦਾ ਕਿ ਅਸਲੀ ਇਹਦਾ ਜਿਹੜਾ ਵਿਸ਼ਵ ਪਰਿਪੇਖ ਹੈ ਨਾ ਜੀ, ਗਲੋਬਲ ਪਰਿਪੇਖ ਨਿਕਲਣਾ ਚਾਹੀਦਾ ਇਸ ਮੋਰਚੇ ਵਿੱਚੋਂ। ਇਸ ਵਾਸਤੇ ਕੋਈ ਕਿ ਆਪਾਂ ਜੇ ਉੱਥੇ ਦਿੱਲੀ ਜਾ ਦਿੱਲੀ ਜਾ ਕੇ ਵੀ ਗੱਲ ਕਰਨੀ ਹੈ ਤੇ ਆਪਾਂ ਇੱਥੇ ਜੇਕਰ ਬੈਠ ਜਾਂਦੇ ਨੇ ਕਿਸਾਨ ਬੈਠ ਜਾਂਦੇ ਨੇ, ਉੱਥੇ ਸਟੇਜ ਲੱਗ ਜਾਂਦੀ ਹੈ, ਉੱਥੇ ਸਾਰੇ ਇਸ਼ੂ ਜਿਹੜੇ ਡਿਸਕਸ ਹੁੰਦੇ ਨੇ, ਲੋਕ ਜਾਂਦੇ ਨੇ ਤਾਂ ਥਾਂ ਥਾਂ ਉੱਤੇ ਬੈਠ ਕੇ ਇਹ ਜੋ ਇਸ਼ੂਜ਼ ਨੇ ਉਹਨੂੰ ਡਿਸਕਸ ਕੀਤਾ ਜਾਂਦਾ ਹੈ, ਸੰਵਾਦ ਰਚਾਇਆ ਜਾਂਦਾ ਹੈ।
ਹੂੰ।
ਤਾਂ ਮੈਂ ਸਮਝਦਾ ਕਿ ਉੱਥੇ ਬੈਠਣ ਬੈਠ ਕੇ ਕਿਸਾਨੀ ਮੋਰਚਿਆਂ ਨੂੰ, ਕਿਸਾਨੀ ਮੁੱਦਿਆਂ ਨੂੰ ਉਭਾਰਨ 'ਚ ਕੋਈ ਹਰਜ ਨਹੀਂ। ਤੁਸੀਂ ਗੱਲ ਕਰਦੇ ਹੋ ਇਸ ਦਾ ਜ਼ਾਬਤੇ ਦਾ, ਜ਼ਾਬਤਾ ਲੱਗਦਾ ਕੋਈ ਹਰਜ ਨਹੀਂ ਜੀ, ਜ਼ਾਬਤਾ ਲੱਗ ਜਾਏਗਾ।
ਹੂੰ।
ਪਰ ਜੇਕਰ ਕਿਸਾਨ ਉੱਥੇ ਗਿਆਰਾਂ ਤੇਰਾਂ ਮਹੀਨੇ ਬੈਠ ਸਕਦੇ ਨੇ ਦਿੱਲੀ ਦੇ ਵਿੱਚ, ਤੇ ਕਿ ਦੋ ਚਾਰ ਮਹੀਨੇ ਹੋਰ ਬੈਠ ਸਕਦੇ, ਸਮਝ ਗਏ ਨਾ ਗੱਲ ਵਿੱਚ?
ਹੂੰ। ਹੂੰ।
ਕਿਸਾਨ ਅਗਰ ਇਸ ਗੱਲ ਤੇ ਆ ਕੇ ਵਾਪਸ ਆ ਜਾਂਦੇ ਵੀ ਕਿਸਾਨ ਕੋਡ ਆਫ ਕੰਡਕਟ ਲੱਗ ਗਿਆ ਤਾਂ ਮੇਰੇ ਖਿਆਲ ਗਲਤ ਨੀਤੀ ਹੋਏਗੀ। ਉੱਥੇ ਬੈਠੇ ਰਹਿਣ ਔਰ ਇੱਥੇ ਸ਼ੰਭੂ ਬੈਠਣ, ਸਰਕਾਰ ਨੂੰ ਵੀ, ਸਰਕਾਰ ਦੇ ਤਲਵਾਰ ਜੰਮੀ ਲਟਕੀ ਰਹੇਗੀ ਕਿ ਇਹ ਕਿਸੇ ਸਮੇਂ ਵੀ ਐਂਟਰ ਕਰ ਸਕਦੇ ਹਰਿਆਣੇ 'ਚ।
ਹੂੰ। ਹੂੰ।
ਉੱਥੇ ਜਿਹੜਾ ਕਿਲਾ ਨਾਕਾਬੰਦੀ ਕੀਤੀ ਲੱਗੀ ਰਹਿਣ ਦਿਓ ਜੀ, ਸਰਕਾਰ ਤੇ ਪ੍ਰੈਸ਼ਰ ਬਣਿਆ ਰਹੇ ਤਾਂ ਕਿ ਜੇ ਸਰਕਾਰ ਆਪਣੇ ਕੰਡੇ ਬੀਜੇ ਨੇ ਆਪ ਚੁੱਕੇ, ਉਹ ਆਪ ਚੁੱਕੇ ਕੰਡੇ।
ਜੀ। ਹੂੰ। ਹੂੰ।
ਤਾਂ ਮੈਂ ਸਮਝਦਾ ਕਿ ਇਸ ਲਈ ਜਿਹੜੀ ਰਾਜਨੀਤੀ ਤੋਂ ਬਾਅਦ ਜਿਹੜਾ ਫੈਸਲਾ ਕਰਨਾ ਤੇ ਰਣਨੀਤਿਕ ਫੈਸਲਾ ਮੇਰੇ ਮੁਤਾਬਕ ਇਹ ਮੰਗ ਕਰਦਾ ਹੈ ਕਿ ਉੱਥੇ ਬੈਠ ਕੇ ਜੋ ਕਿਸਾਨੀ ਦੇ ਮੁੱਦੇ ਹੈਗੇ ਨੇ ਉਸ ਨੂੰ ਤੁਸੀਂ ਉਭਾਰੋ।
ਜੀ।
ਪੰਜਾਬ ਦੇ ਵਿੱਚ ਇਹਦਾ ਅਸਰ ਪਏਗਾ, ਬੀਜੇਪੀ ਤਾਂ akali dal ਦਾ akali dal ਤਾਂ ਇਸ ਮਰਕਮ ਇਸ ਮੁਤਾਬਕ ਆਪਣਾ ਗੱਠਜੋੜ ਨਹੀਂ ਕਰੇਗਾ। ਹਰ ਪਾਰਟੀ ਆਪਣੇ ਉਸ ਲੜੇ, ਲੋਕਾਂ ਦਾ ਫਤਵਾ ਲਵੇ, ਤਾਂ ਕਿ ਇਹ ਜੋ ਕਿਸਾਨੀ ਦੇ ਮੁੱਦੇ ਨੇ ਉਸ ਤਰੀਕੇ ਨਾਲ ਚੱਲਣਗੇ, ਉਸ ਨਾਲ ਲੋਕਾਂ ਦੇ ਵਿੱਚ ਪ੍ਰਭਾਵ ਜਾਏਗਾ ਕਿ ਕਿਸਾਨਾਂ ਨੇ ਕੀ ਨਵੀਂ ਇਬਾਰਤ ਲਿਖੀ ਹੈ ਪੰਜਾਬ ਦੀ ਰਾਜਨੀਤੀ ਵਿੱਚ। ਅੰਮ੍ਰਿਤਪਾਲ ਸਿੰਘ ਦਾ ਸਾਡੇ ਸਾਹਮਣੇ ਗਰਮ ਹੋ ਰਿਹਾ ਹੈ, ਉਸ ਨੂੰ ਪੰਜਾਬ ਬਦਲਣ ਸਾਰਿਆਂ ਨੂੰ ਉੱਥੇ ਧਰਨਾ ਲੱਗੇ, ਉਹਨੂੰ ਲੱਗ ਦਿਨ ਪਰ ਦਿਨ ਬੜੀ ਸਪੋਰਟ ਮਿਲ ਰਹੀ ਹੈ।
ਹੂੰ। ਜੀ।
ਇਸ ਕਰਕੇ ਸਰਕਾਰਾਂ ਨੇ ਜਿਹੜੇ ਕੰਡੇ ਬੀਜੇ ਨਾ ਮਨਦੀਪ ਸਿੰਘ, ਉਸ ਇਹਨਾਂ ਨੂੰ ਚੁਗਣੇ ਪੈਣਗੇ। ਹੁਣ ਸਾਰੇ ਪਾਸੇ ਦੇਖੋ ਕਿਤੇ ਕੋਈ ਵੈਸੇ ਇਸ ਤਰ੍ਹਾਂ ਦੇ ਨਹੀਂ ਲੱਗੇ ਕਿ ਹੋਰ ਪਾਸੇ ਜਿੱਥੇ ਹੁੰਦੇ ਉੱਥੇ ਕੋਈ ਤਾਂ ਐਨ ਐਸ ਨਹੀਂ ਲੱਗਦਾ, ਇੱਥੇ ਸਾਡੇ ਸਿੱਖਾਂ ਨੂੰ ਉੱਥੇ ਬਦਲਿਆ ਹੋਇਆ।
ਹੂੰ, ਬਿਲਕੁਲ।
ਸੋ ਮਤਲਬ ਇਹ ਸਾਰੇ ਇਸ਼ੂ ਜਿਹੜੇ ਨੇ ਪੰਜਾਬ ਦੀ ਰਾਜਨੀਤੀ ਪ੍ਰਭਾਵਿਤ ਕਰਨਗੇ ਔਰ ਭਗਵੰਤ ਸਿੰਘ ਮਾਨ ਦਾ ਜਿਹੜਾ ਚਿਹਰਾ ਹੈ ਉਹ ਵੀ ਨੰਗਾ ਹੋ ਰਿਹਾ ਹੈ। ਉਹ ਇੱਕ ਬੜਾ ਆਪਣੇ ਆਪ ਨੂੰ ਪੋਸ਼ ਕਰਦਾ ਕਿ ਮੈਂ ਪੰਜਾਬ ਦਾ ਬੜਾ ਹਮਾਇਤੀ ਹੈਗਾ, ਹੋਏਗਾ, ਕੰਮ ਕਰਨਾ ਕਰ ਰਹੀ ਹੈ, ਕੋਈ ਨਹੀਂ ਗੱਲ ਨਹੀਂ, ਪਰ ਸਵਾਲ ਇਹ ਵੀ ਉਹ ਪੰਜਾਬ ਦੇ ਹਿੱਤ ਵਿੱਚ ਕਦੋਂ ਭੁਗਤੇਗਾ, ਪੰਜਾਬ ਦੇ ਦਰਦ ਨੂੰ ਕਿਵੇਂ ਸਮਝੇਗਾ, ਕਿਸਾਨੀ ਦੇ ਦਰਦ ਨੂੰ ਕਿਵੇਂ ਸਮਝੇਗਾ।
ਹੂੰ। ਹੂੰ।
ਇਸ ਵਾਸਤੇ ਜੋ ਮੋਰਚੇ ਨੇ ਉੱਥੇ ਇਬਾਰਤ ਲਿਖ ਦਿੱਤੀ ਹੈ, ਇਸ ਨੂੰ ਇਸੇ ਤਰ੍ਹਾਂ ਲਿਖੀ ਜਾਰੀ ਰਹਿਣਾ ਚਾਹੀਦਾ ਹੈ। ਆਉਣ ਵਾਲੇ ਸਮੇਂ 'ਚ ਮਈ ਜੂਨ ਕਿੰਨਾ, ਮਈ ਜੂਨ ਦੋ ਦੋ ਤਿੰਨ ਮਹੀਨੇ ਦੀ ਗੱਲ ਹੈ ਸਾਰੀ, ਨਵੀਂ ਸਰਕਾਰ ਲੈਟ congress ਆ ਜਾਵੇ, ਇਹ ਸਰਕਾਰ ਆ ਜਾਵੇ, ਇਹਦਾ ਕੋਈ ਫੈਸਲਾ ਹੋਏਗਾ ਨਾ ਜੀ।
ਇਸ ਵਾਸਤੇ ਮੈਂ ਸਮਝਦਾ ਕਿ congress ਜਿਹੜੀ ਹੈ ਉਹ ਆਪਣੇ ਤੌਰ ਤੇ ਜੋ ਫੈਸਲਾ ਕਰੇਗੀ ਉਹ ਫਿਰ ਦੇਖਿਆ ਜਾਏਗਾ, ਬੀਜੇਪੀ ਨੇ ਕੀ ਕਰਨਾ, ਲੋਕਾਂ ਨੇ ਫੈਸਲਾ ਕਰਨਾ ਕਿ ਕਿਹੜੀ ਸੱਤਾ ਲੈ ਕੇ ਆਉਣਾ। ਸੋ ਪੰਜਾਬ ਦੇ ਉੱਤੇ ਇਸ ਰਾਜ ਇਸ ਮੋਰਚੇ ਦਾ ਪ੍ਰਭਾਵ ਪਏਗਾ। ਲੋਕਾਂ ਦੇ ਜਿਹੜੀ ਸਮੱਸਿਆਵਾਂ ਨੇ ਉਹ ਹੱਲ ਹੋਣੀਆਂ ਚਾਹੀਦੀਆਂ ਨੇ। ਕਿਸਾਨੀ ਸਾਡਾ ਪੰਜਾਬ ਦਾ ਮੂਲ ਸਾਡਾ ਜੜ੍ਹ ਹੈ, ਸਾਡਾ ਮਨੁੱਖੀ ਸਰੋਤ ਨੇ ਸਾਡੇ ਉੱਥੇ। ਸੋ ਇਸ ਵਾਸਤੇ ਮੈਂ ਸਮਝਦਾ ਕਿ ਜੇਕਰ ਉੱਥੇ ਬੈਠੇ ਰਹਿਣ ਤਾਂ ਵਧੇਰੇ ਪ੍ਰਾਪਤੀਆਂ ਕੀਤੀਆਂ ਜਾ ਸਕਦੀਆਂ ਨੇ। ਔਰ ਜਿਹੜੇ ਦੂਜੀ ਮੈਂ ਇੱਕ ਦੀ ਗੱਲ ਕਰਾਂਗਾ, ਇਹ ਕਿਸਾਨਾਂ ਨੂੰ ਆਪਣੇ ਸਾਰੇ ਮਤਭੇਦ ਭੁਲਾ ਕੇ ਨਾ ਜੀ, ਉਗਰਾਹਾਂ ਸਾਹਿਬ ਨੇ ਜਾਂ ਜਿਹੜੇ ਦੂਜੇ ਨੇ ਸਾਰੇ ਮਤਭੇਦ ਭੁਲਾ ਕੇ ਉੱਥੇ ਜਾਣਾ ਚਾਹੀਦਾ, ਇਕੱਠੇ ਹੋਣਾ ਚਾਹੀਦਾ।
ਹੂੰ। ਹੂੰ।
ਮੈਂ ਦੂਜੇ ਜਿਹੜੇ ਜਿਹੜੇ ਮੋਰਚੇ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਭਾਈ ਸਾਰਿਆਂ ਨੂੰ ਮਿਲ ਕੇ ਗੱਲ ਗਲੋਟੀ ਲੈ ਕੇ ਜੋ ਪੰਜਾਬ ਦੀ ਲੜਾਈ ਔਰ ਹਿੰਦੁਸਤਾਨ ਦੇ ਕਿਸਾਨ ਲੜਾਈ ਲੜ ਰਹੇ ਹੋ ਉਸ ਨੂੰ ਤੁਸੀਂ ਲੜੋ।
ਜੀ।
ਦੂਸਰਾ ਮੈਂ ਕਹਿਣ ਲਗਾਵਾਂਗਾ ਕਿ ਅਸਲ ਜੋ ਉੱਥੇ ਭਾਈ ਸਾਹਿਬ ਕਿਲਾਬੰਦੀ ਕੀਤੀ ਹੈ ਨਾ ਜੀ ਕੇਂਦਰ ਸਰਕਾਰ ਨੇ, ਬੀਜੇਪੀ ਸਰਕਾਰ ਨੇ, ਉਹਦੇ ਬੀਜੇਪੀ ਦਾ ਖੱਟਰ ਸਰਕਾਰ ਦਾ ਵੈਸੇ ਹੀ ਭੋਗ ਪੈ ਜਾਣਾ ਮੈਨੂੰ ਜਵਾਨਾਂ ਨੂੰ ਲੱਗਦਾ।
ਹੂੰ।
ਪਰ ਜੋ ਉੱਥੇ ਕਹਿੰਦੇ ਮਾਹੌਲ ਬਣਾਇਆ ਗਿਆ ਨਾ ਜੀ ਕਿੱਲਾਂ ਦਾ ਕਿਲਾ ਬੰਦ ਬੰਦੇ, ਉਸ ਨਾਲ ਜਿਹੜਾ ਸਿੱਖਾਂ ਦੇ ਵਿੱਚ ਬੇਗਾਨਗੀ ਦਾ ਅਹਿਸਾਸ ਪੈਦਾ ਹੋਇਆ ਨਾ ਜੀ, ਔਰ ਉਹ ਉਹ ਹੋਰ ਪੱਕਾ ਹੋਏਗਾ, ਹੋਰ ਪੱਕਾ ਹੋਏਗਾ।
ਹੂੰ। ਜੀ। ਹੂੰ। ਜੀ। ਹੂੰ।
ਇਹ ਭਾਵੇਂ ਕਿਸਾਨੀ ਦਾ ਕੋਈ ਧਰਮ ਜਾਂ ਕਿਸਾਨ ਦੀ ਕੋਈ ਵਿਚਾਰਧਾਰਾ ਇਸ ਤਰ੍ਹਾਂ ਰਾਜਨੀਤਿਕ ਤੌਰ ਤੇ ਨਹੀਂ ਲੈਣਾ ਚਾਹੀਦਾ, ਬਟ ਸੁੱਤੇ ਸੁੱਤੇ ਇਸਦਾ ਪ੍ਰਭਾਵ ਪੈ ਗਿਆ। ਕੀ ਕਰ ਲੋਗੇ ਤੁਸੀਂ? ਕੇਂਦਰ ਸਰਕਾਰ ਨੇ ਦੇ ਹੱਥ ਐਸਾ ਇੱਕ ਹਥਿਆਰ ਖੁਦ ਫੜਾ ਦਿੱਤਾ ਹੈ ਕਿ ਜੋ ਬੇਗਾਨਗੀ ਦਾ ਤੁਸੀਂ ਮਹਿਸੂਸ ਕਰਦੇ ਹੋ ਕਿ ਤੁਹਾਨੂੰ ਇੱਕ ਰਾਜ ਚਾਹੀਦਾ ਹੈ, ਤੁਹਾਡੇ ਮਤਲਬ ਪੰਜਾਬ ਦੇ ਵਿੱਚ ਤੁਹਾਡੀ ਜਿਹੜੀ ਸੱਤਾ ਕੋਈ ਹੋਣੀ, ਉਹਦਾ ਇੱਕ ਪ੍ਰਭਾਵ ਚਲਾ ਗਿਆ।
ਹੂੰ। ਹੂੰ।
ਸੋ ਇਸ ਵਾਸਤੇ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਜਿੰਨੀ ਜਲਦੀ ਤੋਂ ਜਲਦੀ ਹੋ ਸਕਦਾ ਉੱਥੇ ਕਿੱਲਾ ਪੁੱਟੇ, ਉੱਥੇ ਨਾਕੇ ਖਾਲੀ ਕਰੇ, ਕਿ ਕਿਸਾਨ ਆਪਣੇ ਤੌਰ ਤੇ ਜਦੋਂ ਜਦੋਂ ਹੋਏ ਜਾਵੇ।
ਹੂੰ।
ਸੋ ਮੈਂ ਸਮਝਦਾ ਕਿ ਇਸ ਲਈ ਜਿਹੜੀ ਸਥਿਤੀ ਬੜੀ ਗੰਭੀਰ ਹੈ ਔਰ ਬੜੀ ਇੱਕ ਨਵੇਂ ਪਰਿਪੇਖ ਦੇ ਵਿੱਚ ਕਿਸਾਨੀ ਅੰਦੋਲਨ ਨੂੰ ਲਿਜਾ ਰਹੀ ਹੈ ਜੀ।
ਹੂੰ, ਬਿਲਕੁਲ, ਜਿਵੇਂ ਹੁਣ ਤੁਸੀਂ ਗੱਲ ਕੀਤੀ ਹੈ, ਜਿਵੇਂ ਹੁਣ ਇਹ ਕਿਲਾਬੰਦੀ ਕਰਕੇ ਜਿਹੜੇ ਲੋਕ ਨਹੀਂ ਬੋਲਦੇ ਸੀ ਬਈ ਹਾਂ ਇੱਕ ਵੱਖਰਾ ਰਾਜ ਹੋਵੇ, ਏਦਾਂ ਹੋਵੇ, ਹੁਣ ਉਹ ਵੀ ਬੋਲਣ ਲੱਗ ਗਏ, ਕਹਿੰਦੇ ਵੀ ਫਿਰ ਸਾਡਾ ਸਿੱਖਾਂ ਦਾ ਇੱਕ ਵੱਖਰਾ ਰਾਜ ਹੀ ਦੇ ਦਿਓ ਫਿਰ, ਜੇਕਰ ਤੁਸੀਂ ਏਦਾਂ ਕਿਲਾਬੰਦੀ ਕਰਨੀ ਹੈ। ਫਿਰ ਕਹਿੰਦੇ ਵੀ ਜਿਹੜਾ ਵਾਹਗਾ ਬਾਰਡਰ ਉੱਧਰ ਵੀ ਖੋਲ੍ਹ ਦਿਓ ਸਾਡਾ ਵਪਾਰ, ਕਹਿੰਦੇ ਫਿਰ ਤੁਸੀਂ ਇੱਧਰ ਪੱਕਾ ਹੀ ਬੰਦ ਕਰ ਲਓ। ਇਹ ਵੀ ਹੁਣ ਲੋਕ ਉਹ ਸਵਾਲ ਕਰਨ ਲੱਗ ਗਏ ਸਰਕਾਰ ਨੂੰ, ਉਹ ਨਿਸ਼ਾਨੇ ਦੇ ਉੱਤੇ ਲੈ ਰਹੇ ਨੇ ਕਿ ਜੇਕਰ ਤੁਸੀਂ ਇਸ ਹਿਸਾਬ ਦੇ ਨਾਲ ਕਿਲਾਬੰਦੀ ਕਰੋਗੇ, ਅਹ ਆਪਣੀ ਮੰਗਾਂ ਜਿਹੜੇ ਮੰਗ ਰਹੇ ਨੌਜਵਾਨ ਉੱਤੇ ਤੁਸੀਂ ਅੱਥਰੂ ਗੈਸ ਦੇ ਗੋਲੇ ਜਾਂ ਸਿੱਧੀਆਂ ਗੋਲੀਆਂ ਦਾਗੋਗੇ, ਤਾਂ ਇਸ ਤੋਂ ਚੰਗਾ ਸਾਡਾ ਫਿਰ ਇੱਥੇ ਪੱਕਾ ਹੀ ਤੌਰ ਦੇ ਉੱਤੇ ਬਾਰਡਰ ਸੀਲ ਕਰ ਦਿਓ, ਕਹਿੰਦੇ ਸਾਨੂੰ ਨਹੀਂ ਲੋੜ ਫਿਰ ਹਰਿਆਣੇ ਵੱਲ ਜਾਣ ਦੀ, ਦਿੱਲੀ ਜਾਣ ਦੀ, ਤੁਸੀਂ ਦਿੱਲੀ ਨਹੀਂ ਜਾਣ ਦਿੰਦੇ। ਤੁਸੀਂ ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਤਾਂ ਜਿਹੜੀ ਜਥੇਬੰਦੀਆਂ ਕਹਿੰਦੀ ਹੈ ਵੀ ਮੋਦੀ ਸਰਕਾਰ ਨਹੀਂ ਮੰਨ ਰਹੀ ਹੈਗੀ, ਪਰ ਸਵਾਲ ਲੋਕ ਕਰਦੇ ਨੇ, ਕਹਿੰਦੇ ਵੀ ਕਿਸਾਨ ਜਥੇਬੰਦੀਆਂ ਇਹ ਗੱਲ ਤਾਂ ਕਹਿੰਦੀਆਂ ਨੇ, ਕਹਿੰਦੇ ਵੀ ਮੋਦੀ ਸਰਕਾਰ ਦਾ ਜਿਹੜਾ ਰਵੱਈਆ ਅੜੀਅਲ ਹੈ, ਇਹ ਹੈ ਫਲਾਣਾ ਢਿਮਕਾ, ਪਰ ਦੂਜੇ ਪਾਸੇ ਸਵਾਲ ਇਹ ਹੁੰਦਾ ਵੀ ਤੁਸੀਂ ਆਪ ਕੀ ਕਰ ਰਹੇ ਹੋ, ਤੁਸੀਂ ਆਪ ਇਕੱਠੇ ਕਿਉਂ ਨਹੀਂ ਹੋ ਰਹੇ ਇੱਕ ਮੰਚ ਦੇ ਉੱਤੇ? ਤੁਹਾਡਾ ਵੀ ਫਿਰ ਰਵੱਈਆ ਉਹੀ ਹੈ ਨਾ, ਜੇਕਰ ਤੁਹਾਡੇ ਵਿੱਚ ਚੌਧਰ ਦੀ ਭੁੱਖ ਹੈ ਵੀ ਅਸੀਂ ਚੌਧਰ ਕਰਨੀ ਹੈ, ਵੀ ਅਸੀਂ ਨਹੀਂ ਇਕੱਠੇ ਹੋਣਾ, ਕਿਉਂਕਿ ਦੇਖੋ ਸ਼ੁਭਕਰਨ ਵਾਲੀ ਘਟਨਾ ਨੂੰ ਵਾਲੇ ਦਿਨ ਜਿਵੇਂ ਜਿਹਨੇ ਟਰੈਕਟਰ ਨੁਕਸਾਨੇ ਗਏ ਨੇ ਖਨੌਰੀ ਬਾਰਡਰ ਦੇ ਉੱਤੇ, ਉਹਨੂੰ ਤਕਰੀਬਨ ਹਫ਼ਤੇ ਤੋਂ ਉੱਤੇ ਦਾ ਸਮਾਂ ਹੋ ਗਿਆ ਹੁਣ।
ਉਸ ਤੋਂ ਬਾਅਦ ਵੀ ਹਲੇ ਕਿਸਾਨ ਜਥੇਬੰਦੀਆਂ ਦੇ ਵੱਖਰੇ ਤੇਵਰ ਨੇ, ਕੋਈ ਕਹਿੰਦਾ ਵੀ ਅਸੀਂ ਨਹੀਂ ਜਾਵਾਂਗੇ ਨਾਲ, ਕਿਤੇ ਇਹ ਹੋਊਗਾ। ਤੁਹਾਨੂੰ ਨਹੀਂ ਲੱਗਦਾ ਕਿ ਜਦੋਂ ਤੱਕ ਕਿਸਾਨ ਜਥੇਬੰਦੀਆਂ ਇੱਕ ਮੰਚ ਦੇ ਉੱਤੇ ਇਕੱਠੀਆਂ ਨਹੀਂ ਹੁੰਦੀਆਂ, ਇਕਜੁੱਟ ਨਹੀਂ ਹੁੰਦੀਆਂ, ਉਦੋਂ ਤੱਕ ਮੋਦੀ ਸਰਕਾਰ ਨੂੰ ਝੁਕਾਉਣਾ ਅਸੰਭਵ ਹੈ ਜੀ?
ਇਹ ਦੇਖੋ ਇਸ ਤਰ੍ਹਾਂ ਨੇ ਮਨਦੀਪ ਸਿੰਘ ਜੀ, ਤੁਸੀਂ ਇਹਨੂੰ ਦੋ ਤਰੀਕੇ ਨਾਲ ਵੇਖੋ ਗੱਲ ਨੂੰ। ਇੱਕ ਤਾਂ ਇੱਕ ਤਾਂ ਆਗੂਆਂ ਦੀ ਇੱਕ ਆਗੂਆਂ ਦਾ ਮਿਲ ਬੈਠਣਾ,
ਹੂੰ
ਆਗੂ ਮਿਲ ਕੇ ਬੈਠਦੇ ਨੇ, ਇੱਕ ਤਾਂ ਹੁੰਦੀ ਹੈ ਮਤਲਬ ਪ੍ਰਭਾਵ ਜਾਂਦਾ ਹੈ। ਦੂਸਰਾ ਦਾ ਆਗੂਆਂ ਦਾ ਪ੍ਰਭਾਵ ਕਿੱਥੇ ਹੈ, ਕਿਹੜੇ ਕਿਹੜੇ ਹਲਕਿਆਂ ਦੇ, ਜਿਵੇਂ ਗੁਰਾਹਾ ਸਾਹਿਬ ਦਾ ਪ੍ਰਭਾਵ ਹੈਗਾ, ਉਹਨਾਂ 'ਚ ਡਿਸਿਪਲਿਨ ਐਸਾ ਹੈਗਾ ਕਿ ਉਹ ਲੋਕ ਜਿਹੜੇ ਨੇ ਉਹਨਾਂ ਦੇ ਕਹੇ ਤੋਂ ਬਗੈਰ ਨਹੀਂ ਚੱਲਦੇ, ਇਹ ਗੱਲ।
ਹੂੰ
ਦੂਸਰੀ ਦੂਜੇ ਜਥੇਬੰਦੀ ਵੀ ਹੈਗੇ, ਰਾਜੇਵਾਲ ਸਾਹਿਬ ਦੀ ਹੈਗੇ, ਸਾਰੇ ਹੈਗੇ ਇਹਨਾਂ ਦੀ। ਪਰ ਸਵਾਲ ਇਹ ਪੈਦਾ ਹੁੰਦਾ, ਜੇਕਰ ਉਹ ਇਕੱਠੇ ਨਹੀਂ ਹੋ ਰਹੇ ਤਾਂ ਲੋਕ ਤਾਂ ਤੁਰ ਪਏ ਨਾ ਜੀ।
ਜੀ।
ਹੁਣ ਦੇਖੋ ਜਿਹੜਾ ਹੋਇਆ ਹੈ, ਇਹ ਇਹ ਇਹਦਾ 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 ਕਾਰਨਾਮਾ, ਇਹਦਾ ਚਮਤਕਾਰ ਕੀ ਹੈ?
ਹੂੰ
ਚਮਤਕਾਰ ਇਹ ਹੈ ਕਿ ਭਾਵੇਂ ਉਹ ਦੋ ਜਥੇਬੰਦੀਆਂ ਨੇ, ਚਾਰ ਜਥੇਬੰਦੀਆਂ ਨੇ, ਪੰਦਰਾਂ ਜਥੇਬੰਦੀਆਂ ਲਿਆ ਇਨੀਸ਼ੀਏਟਿਵ, ਪਰ ਲੋਕ ਤਾਂ ਤੁਰ ਪਏ ਨਾ ਜੀ। ਲੋਕ ਜਿਹੜੇ ਨੇ ਇਹਨਾਂ ਜਥੇਬੰਦੀਆਂ ਨਾਲ ਜੁੜੇ ਹੋਏ ਨੇ, ਕਿਸਾਨੀ ਭਾਈਚਾਰਕ ਪਿਆਰ ਨਾਲ ਜੁੜੇ ਹੋਏ ਨੇ ਜੀ।
ਹੂੰ
ਸੋ ਲੋਕਾਂ ਦੀ ਅਸਲ ਜਿਹੜੀ ਲੋਕ ਅਸਲ ਮੈਂ ਸਮਝਦਾ ਕਿ ਲੋਕ ਲੜ ਰਹੇ ਲੜਾਈ, ਕਿਸਾਨ ਆਗੂ ਨੇ ਸ਼ੁਰੂ ਕੀਤੀ ਹੈ, ਕਿਸਾਨ ਆਗੂ ਦੀ ਅਗਵਾਈ ਜ਼ਰੂਰੀ ਹੈ, ਇਕੱਠੇ ਹੋਣਾ ਚਾਹੀਦਾ ਹੈ, ਕਿਉਂਕਿ ਦੇਖੋ ਦੁਸ਼ਮਣ ਦੁਸ਼ਮਣ ਬਹੁਤ ਤਾਕਤਵਰ ਹੈ, ਇਸ ਵਾਸਤੇ ਇਕੱਠੇ ਤਾਂ ਹੋਣਾ ਚਾਹੀਦਾ ਹੈ।
ਹੂੰ
ਪਰ ਲੋਕਾਂ ਦੇ ਜਜ਼ਬਾਤਾਂ ਨੂੰ ਤੁਸੀਂ ਕਿਵੇਂ ਕਿਵੇਂ ਕੰਟਰੋਲ ਕਰਕੇ ਰੱਖੋਗੇ? ਇਸ ਪਹਿਲਾਂ ਸਵਾਲ ਕੀਤਾ ਨਾ, ਜਿਹੜੇ ਸਰਕਾਰਾਂ ਨੇ ਕਿਲਾਬੰਦੀ ਕਰਕੇ ਪ੍ਰਭਾਵ ਦਿੱਤਾ ਹੈ, ਇਹ ਮੈਂ ਸਮਝਦਾ ਕਿ ਆਪਣੇ ਆਪ 'ਚ ਸੁੱਧੇ ਸਿੱਧ ਕੇਂਦਰ ਸਰਕਾਰ ਕੋਲੋਂ ਗਲਤੀ ਹੋ ਗਈ ਹੈ ਜੀ, ਖੱਟਰ ਸਰਕਾਰ ਹੈ, ਉਹ ਗਲਤੀ ਹੋਈ ਹੈ ਕਿ ਇਹਨਾਂ ਨੇ ਇਹ ਜੋ ਕਿਲਾਬੰਦੀ ਕੀਤੀ ਹੈ, ਇੱਕ ਅਹਿਸਾਸ ਪੈਦਾ ਕਰ ਦਿੱਤਾ ਜਿਸ ਨੂੰ ਕਿ ਖੁਦ ਮੀਡੀਆ ਵੀ, ਈਵਨ ਹਰਿਆਣੇ ਦੇ ਲੋਕ ਵੀ, ਈਵਨ ਬੀਜੇਪੀ ਵਾਲੇ, ਮੀਡੀਆ, ਵਿਸ਼ਵ ਦੇ ਜਿਹੜੇ ਅਖਬਾਰਾਂ ਨੇ ਜਾਂ ਜਿਹੜੇ ਸਰਕਾਰਾਂ ਨੇ, ਉਹ ਸਮਝਦੀਆਂ ਨੇ ਕਿ ਇਹ ਕੀ ਕੀਤਾ ਗਿਆ।
ਹੂੰ ਹੂੰ ਬਿਲਕੁਲ। ਹੂੰ
ਅੱਜ ਤੱਕ ਕਦੀ ਵੀ ਤਰੀਕੇ ਨਾਲ ਕਦੀ ਨਹੀਂ ਕਿਸੇ ਦੇਸ਼ ਵੀ ਹੋਇਆ ਕਿ ਇਸ ਤਰ੍ਹਾਂ ਆਪਣੇ ਲੋਕਾਂ ਨੂੰ ਹੀ ਰਾਜਧਾਨੀ ਵੱਲ ਜਾਣ ਤੋਂ ਰੋਕਿਆ ਜਾਵੇ।
ਹੂੰ
ਜਿਵੇਂ ਦੇਖੋ ਪੋਲੈਂਡ ਦੇ ਵਿੱਚ ਪਿੱਛੇ ਜਿਹੇ ਦੋ ਦੋ ਹੋਇਆ ਕਿਸਾਨਾਂ ਦਾ ਜਿਹੜਾ ਮੋਰਚਾ ਲੱਗਿਆ, ਉਹ ਜਿਹੜਾ ਪੋਲੈਂਡ ਦਾ ਪ੍ਰਧਾਨ ਮੰਤਰੀ ਉਹ ਖੁਦ ਕਿਸਾਨ ਹੈ, ਔਰ ਕਿਸਾਨਾਂ ਨਾਲ ਗੱਲ ਕਰਦਾ ਕਰਦਾ ਉਹ ਸਾਰਿਆਂ ਕਿਸਾਨਾਂ ਆਪਣੇ ਆਪਣੇ ਕੋਠੀ 'ਚ ਲੈ ਗਿਆ ਜੀ।
ਹੂੰ
ਉੱਥੇ ਕਿਸੇ ਕੋਲ ਕਿਸਾਨਾਂ ਦੇ ਕੋਠੇ ਕੋਠੀ ਜਾ ਕੇ ਬੈਠ ਕੇ ਉਹਨਾਂ ਗੱਲਾਂ ਬਾਤਾਂ ਕੀਤੀਆਂ, ਉੱਥੇ ਕਾਫੀ ਕੁਝ ਹੋਇਆ। ਸਵਾਲ ਇਹ ਵੀ ਇੱਕ ਹਰਜ ਕੀ ਹੈ? ਇਹ ਜੋ ਇਹੋ ਜਿਹੜਾ ਜਿਹੜਾ ਮੈਸੇਜ ਗਲਤ ਗਿਆ ਨਾ ਜੀ, ਮੈਸੇਜ ਕੇਂਦਰ ਸਰਕਾਰ ਦੇ ਖਿਲਾਫ ਗਿਆ ਹੈ, ਔਰ ਪੰਜਾਬ ਦੀ ਸੋਵਰੈਂਟੀ ਦੀ ਸਟਰਗਲ ਹੈ ਉਸ ਨੂੰ ਸੁਤੇ ਸਿੱਧ ਤਾਕਤ ਦਿੱਤੀ, ਸੁਤੇ ਸਿੱਧ।
ਹੂੰ ਹੂੰ
ਇਸ ਵਾਸਤੇ ਮੈਂ ਕਿਸਾਨਾਂ ਦੀ ਏਕਤਾ ਦੀ ਗੱਲ ਕਰਦੇ ਹੋ ਨਾ ਸਰ ਸਾਹਿਬ, ਤੁਸੀਂ ਇਹ ਦੂਜੇ ਦੇ ਦੇਖੋ ਜਿਹੜੇ ਸਾਡੀ ਸਿੱਖ ਸਿੱਖ ਪੰਥਕ ਧਿਰਾਂ ਨੇ, ਪੰਥਕ ਧਿਰਾਂ ਨੇ ਜਿਹੜੀ ਖਾਲਿਸਤਾਨ ਲੜਦੀਆਂ ਨੇ ਜਾਂ akali dal ਦੀ ਧਿਰਾਂ ਹੈਗੀ ਜਾਂ ਹੋਰ ਸਾਰੇ ਜਿਹੜੇ ਇਸ਼ੂਜ਼ ਆਗੇ ਹੋਏ ਨੇ, ਉਹਨਾਂ ਇਸ਼ੂਜ਼ ਬਾਰੇ ਉਹ ਵੀ ਡਿਸਕਸ ਕਰਨ ਨਾ ਜੀ, ਵੀ ਜੋ ਹਾਲਾਤ ਬਣੇ ਹੋਏ ਨੇ ਉਹ ਹਾਲਾਤਾਂ ਨੂੰ ਅਸੀਂ ਆਪਣੇ ਆਪਣੇ ਹੱਕ 'ਚ ਕਿਵੇਂ ਭੁਗਤਾ ਸਕਦੇ ਹਾਂ।
ਹੂੰ
ਤੇ ਮੈਂ ਸਮਝਦਾ ਕਿ ਜਿਵੇਂ ਹਿਮਾਚਲ 'ਚ ਹੋਇਆ ਜੀ, ਹਿਮਾਚਲ 'ਚ ਜਿਹੜੀ ਇੱਕ ਲੋਕਤੰਤਰ ਦਾ ਵਗੈਰਾ ਵਗੈਰਾ ਹੋ ਗਿਆ, ਪਰ ਇਹ ਕੀ akali dal ਨੇ ਕਦੇ ਸੋਚਿਆ ਇਸ ਢੰਗ ਨਾਲ ਕਿ ਜੋ ਕੇਂਦਰ ਸਰਕਾਰ ਰਾਜਾਂ ਦੇ ਅਧਿਕਾਰਾਂ ਛਾਪਾ ਮਾਰ ਰਹੀ ਹੈ, ਲੋਕਤੰਤਰ ਨੂੰ ਖਤਮ ਕਰ ਰਹੀ ਹੈ, ਕਿ ਅਸੀਂ ਇਸ ਬਾਰੇ ਵੱਡੇ ਡਿਟੇਲ 'ਚ ਡਿਬੇਟ ਕਰੀਏ, ਇਸ ਬਾਰੇ ਲੋਕਾਂ ਨਾਲ ਲਈਏ?
ਬਿਲਕੁਲ।
ਮੈਂ ਸਮਝਦਾ ਐਸੇ ਇਸ਼ੂ ਉੱਠ ਗਏ ਹੋਏ ਨੇ। ਮੋਦੀ ਸਾਹਿਬ ਨੇ ਆਪਣੇ ਤੌਰ ਤੇ ਇੰਨੀਆਂ ਗਲਤੀਆਂ ਕਰ ਦਿੱਤੀਆਂ ਹੋਈਆਂ ਨੇ ਜਿਹੜੀਆਂ ਕਿ ਉਹਨਾਂ ਦੇ ਉੱਤੇ ਹੀ ਉਲਟ ਪੈ ਜਾਣ।
ਇਹ ਮੈਂ ਸਮਝਦਾ ਕਿ ਹਾਲਾਤ ਐਸੇ ਬਣੇ ਹੋਏ ਨੇ ਜਿਸ ਨਾਲ ਕਿ ਭਾਰਤੀ ਚੋਣਾਂ ਦੇ ਔਰ ਪੰਜਾਬ ਦੇ ਹਾਲਾਤ, ਰਾਜਨੀਤਿਕ ਹਾਲਾਤ, ਇਹਨੂੰ ਕਿਵੇਂ ਆਪਣੇ ਚ ਆਰਗੇਨਾਈਜ਼ ਕੀਤਾ ਜਾ ਸਕਦਾ ਹੈ ਔਰ ਕਿਵੇਂ ਇੱਕ ਨਵੀਂ ਇਬਾਰਤ ਪੰਜਾਬ ਦੀ ਰਾਜਨੀਤੀ ਲਿਖੀ ਜਾ ਸਕਦੀ ਹੈ।
ਹੂੰ।
ਇਹ ਚਾਰ ਦਿਨ ਤੇਰਾਂ ਲੜ ਬੀਜੇਪੀ ਦਾ ਤਾਂ ਚਲੋ ਮਤਲਬ ਸ਼ਾਇਦ ਬਹੁਤਾ ਪ੍ਰਭਾਵ ਨਾ ਮਿਲੇ, ਲੇਕਿਨ ਜਿਹੜੀ ਤਿੰਨ ਤਿੰਨ ਉਹ ਰਲ ਕੇ ਕਿ ਪੰਜਾਬ ਦੇ ਉਸ ਵਰਗੀ ਇੱਕ ਨਵੀਂ ਕੋਈ ਧਿਰ ਹੋਰ ਉੱਠੇਗੀ, ਕੀ ਕੋਈ ਨਵੇਂ ਨਵੇਂ ਪੰਥਕ ਧਿਰਾਂ ਉੱਠਣਗੀਆਂ।
ਹੂੰ। ਜੀ।
ਸੋ ਮੈਂ ਸਮਝਦਾ ਕਿ ਇਸ ਲਈ ਸਾਰੀ ਸਾਰੀ ਜਿਹੜੀ ਇਤਿਹਾਸ ਦੀ ਕਿਤਾਬ ਖੁੱਲੀ ਹੈ, ਇਸ ਖੁੱਲੀ ਕਿਤਾਬ ਦੇ ਵਿੱਚ ਹੁਣ ਕੀ ਲਿਖਦਾ ਹੈ ਲੋਕ, ਲੇਕਿਨ ਮੈਂ ਸਮਝਦਾ ਕਿ ਮੂਲ ਮੂਲ ਆਧਾਰ, ਮੂਲ ਗੱਲ ਜਿਹੜੀ ਹੈ ਉਹ ਲੋਕਾਂ ਨੇ ਲਿਖਣੀ, ਐਜ਼ ਲੋਕਾਂ ਦੇ ਹੱਥ 'ਚ ਆ ਗਈ ਹੈ।
ਜੀ। ਜੀ, ਜੀ। ਹੂੰ, ਬਿਲਕੁਲ ਜੀ, ਬਿਲਕੁਲ। ਤੇ ਭਾਈ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਦਰਸ਼ਕਾਂ ਨਾਲ ਸਾਂਝੇ ਕੀਤੇ।
ਸਤਿ ਸ਼੍ਰੀ ਅਕਾਲ।